ਇੱਕੋ ਸ਼ਹਿਰ ਦੇ ਚੌਦਾਂ ਵਿਅਕਤੀ ਪਹਿਲੀ ਵਾਰ ਮਾਊਂਟ ਐਵਰੈਸਟ ਦੇ ਬੇਸ ਕੈਂਪ ਤੱਕ ਪਹੁੰਚੇ ਨੇ।
ropar ਵਾਲਿਆਂ ਨੇ ਐਵਰੈਸਟ ਬੇਸ ਕੈਂਪ ਨੂੰ ਪਿਕਨਿਕ ਸਪੋਟ ਬਣਾਤਾ। ਚੌਦਾਂ ਮੈਂਬਰ ਐਟ ਏ ਟਾਈਮ ਉੱਥੇ ਪਹੁੰਚੇ। ਸਾਡਾ ਡ੍ਰੀਮ ਸੀਗਾ, ਇਹ ਸਾਕਾਰ ਹੋਇਆ। ਤੋ ਸਾਨੂੰ ਸਭ ਤੋਂ ਵੱਡੀ ਖੁਸ਼ੀ ਹੈ ਕਿ ਜਿਹੜੀ ਅਸੀਂ ਲਕਸ਼ਮਣ ਰੇਖਾ ਖਿੱਚੀ ਸੀਗੀ ਕਿ ropar ਨੂੰ ਅਸੀਂ ਬੁਲੰਦੀਆਂ 'ਤੇ ਪਹੁੰਚਾਉਣਾ।
ਅੱਜ ਤੱਕ ਸ਼ਾਇਦ ਦੁਨੀਆ ਦਾ ਕੋਈ ਵੀ ਸ਼ਹਿਰ ਨਹੀਂ ਹੈ ਜਿੱਥੋਂ ਦੇ ਇੱਕੋ ਹੀ ਸ਼ਹਿਰ ਦੇ ਕੋਈ ਚੌਦਾਂ ਜਣਿਆਂ ਦੀ ਟੀਮ ਮਾਊਂਟ ਐਵਰੈਸਟ ਦੇ ਬੇਸ ਕੈਂਪ ਨੂੰ ਹੱਥ ਲਾ ਕੇ ਆਈ ਹੋਵੇ। ਸੋ ਇਹ ਜੇ ਮਾਣ ਹਿੱਸੇ ਆਇਆ ਤਾਂ ਇਹਨਾਂ ਸਭ ਦੇ ਹੌਸਲੇ ਦੀ ਬਦੌਲਤ ਸਾਡੇ ropar ਸ਼ਹਿਰ ਦੇ ਹਿੱਸੇ ਆਇਆ।
ਕਿਹੜੀ ਕਿਹੜੀ ਏਜ ਗਰੁੱਪ ਦੇ ਬੱਚੇ ਲੋਕ ਸੀ ਜੀ ਇਹਦੇ ਵਿੱਚ?
ਇਹ ਨੌ ਸਾਲ ਤੋਂ ਲੈ ਕੇ ਤੇ ਸੱਤਰ ਸਾਲ ਤੱਕ ਸੀਗੇ।
ਕੋਚ ਸਾਹਿਬ, ਕਈ ਵਾਰ ਕਹਿ ਦਿੰਦੇ ਨੇ ਵੀ ਬਜ਼ੁਰਗਾਂ ਨੇ ਤਾਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਜੀ, ਫਿਰ ਨਵਿਆਂ ਨੂੰ ਕਿੱਦਾਂ ਤਿਆਰ ਕੀਤਾ ਤੁਸੀਂ, ਇਹਨਾਂ ਨੂੰ ਕਿਹੜੀ ਖੁਰਾਕ ਦਿੱਤੀ?
ਤੇਗਵੀਰ ਤੇ ਸਾਨਵੀ ਨੇ ਜਿਹੜਾ ਰਸਤਾ ਦਿਖਾਇਆ ਸੀ, ਅਸੀਂ ਸੋਚਿਆ ਵੀ ਬੱਚੇ ਗਏ ਨੇ, ਵੀ ਹੁਣ ਬਜ਼ੁਰਗ ਜਾ ਕੇ ਵੀ ਉਹਨਾਂ ਲੀਹਾਂ ਤੇ ਜਾ ਕੇ ਚਾਰ ਚੰਦ ਲਾਉਣ ropar ਸ਼ਹਿਰ ਨੂੰ, ਤੇ ਉਹ ਸੁਪਨਾ ਸਾਡਾ ਸਾਰਿਆਂ ਦਾ ਸਾਕਾਰ ਹੋਇਆ।
ਬਹੁਤ ਲੰਬੇ ਸਮੇਂ ਤੋਂ ਮੈਂ ਵੀ ਇਹਨਾਂ ਦੇ ਟੱਚ ਵਿੱਚ ਹੈ, ਇਹਨਾਂ ਦੇ ਨਾਲ ਤਾਂ ਨਹੀਂ ਕਿਤੇ ਗਿਆ, ਪਰ ਇਹਨਾਂ ਦੇ ਨਾਲ ਗੱਲਾਂ ਬਾਤਾਂ ਹਮੇਸ਼ਾ।
ਜਾਓਗੇ ਅੱਗੇ, ਹੈਗਾ ਇਰਾਦਾ ਜੀ ਕੋਈ ਜਾਣ ਦਾ?
ਇਹ ਤਾਂ ਹੁਣ ਜੇ ਪੰਦਰਾਂ ਦਿਨ ਲਈ ਸ਼ਹਿਰ ਛੱਡ ਕੇ ਮੈਂ ਚਲੇ ਗਿਆ, ਉਹ ਤੁਸੀਂ ਉਹ ਪਿੱਛੋਂ ਮਾਈਕ ਲੈ ਕੇ ਪਤਾ ਨਹੀਂ ਕੀ ਕੁਛ ਚਲੋ।
ਪੋਸਟਰ ਲੱਗ ਜਾਣੇ ਪਿੱਛੇ ਜੀ। ਤੇਗਵੀਰ ਤੁਹਾਡਾ ਕੀ ਲੱਗਦਾ ਦੋਤਾ?
ਦੋਤਾ ਜੀ।
ਇਹ ਤੁਹਾਡੇ ਖਾਨਦਾਨ ਦੀ ਕਿਆ ਹਿਸਟਰੀ ਹੈ ਜੀ, ਮਤਲਬ ਜਿਹੜੀ ਤੁਸੀਂ ਦੋਤੇ ਵੀ ਤੁਹਾਡੇ ਚੜ੍ਹੀ ਜਾਂਦੇ ਸੱਤ ਸਾਲ ਦੇ, ਤੁਸੀਂ ਬਜ਼ੁਰਗ ਵੀ ਚੜ੍ਹੀ ਜਾਂਦੇ ਹੋ ਜੀ।
ਤੇ ਬੇਟੀ ਮੇਰੀ ਡਾਕਟਰ ਹੈ ਇੱਥੇ ropar ਸ਼ਹਿਰ ਜੀ, ਉਹ ਕਹਿੰਦੀ ਪਾਪਾ ਗੋਡੇ ਤੁਹਾਡੇ ਵੀ ਰਹਿ ਜਾਣੇ, ਇਸ ਕਰਕੇ ਜਿੱਥੇ ਘੁੰਮਣਾ ਘੁੰਮ ਆਓ।
ਇਹ ਜਾ ਕੇ ਬੇਟਾ ਤੁਸੀਂ ਕਿੰਨੀ ਏਜ ਤੁਹਾਡੀ?
ਨਾਈਨ।
ਤੇ ਤੁਸੀਂ ਉੱਥੇ ਗਏ, ਤੁਹਾਡੇ ਪੇਰੈਂਟਸ ਕੌਣ ਆ? ਤੁਹਾਡੀ ਬੇਟੀ ਹੈ ਜੀ? ਤੁਸੀਂ ਨੌ ਸਾਲ ਦੀ ਬੱਚੀ ਨੂੰ ਨਾਲ ਲੈ ਕੇ ਚੱਲ ਗਏ, ਮਤਲਬ ਤੁਹਾਨੂੰ ਲੱਗਿਆ ਨਹੀਂ ਵੀ ਨੌ ਸਾਲ ਦਾ ਬੱਚਾ ਕਿੱਦਾਂ ਉੱਥੇ ਜਾਊਗਾ?
And she is full mental strength having that. ਤੇ ਇਹਨੇ ਚੂੜਧਾਰ ਦੀ ਚੜ੍ਹਾਈਆਂ ਵੀ ਇਹਨੇ ਚੜ੍ਹੀਆਂ ਔਰ ਇਵਨ ਇਹ ਚੜ੍ਹਾਈ 'ਚ ਵੀ ਇਹਨੇ ਕੁਝ ਫੀਲ ਨਹੀਂ ਕੀਤਾ ਕਿ
ਤੇ ਤੁਹਾਨੂੰ ਘਰਦਿਆਂ ਨੇ ਨਹੀਂ ਕਿਹਾ ਵੀ ਕਿੱਧਰ ਨੂੰ ਤੁਰ ਪਏ ਜੀ ਆ ਸੱਤਰ ਸਾਲ ਦੀ ਉਮਰ 'ਚ?
ਮੇਰੀ ਵਾਈਫ ਦੀ ਲਾਸਟ ਈਅਰ ਡੈਥ ਹੋ ਗਈ ਸੀ, ਉਹਨਾਂ ਦਾ ਸੁਪਨਾ ਸੀ ਮੈਂ ਮਾਊਂਟ ਐਵਰੈਸਟ ਕੈਂਪ ਤੇ ਪਹੁੰਚਾਂਗੀ।
ਕਈ ਵਾਰੀ ਬੰਦਾ ਇਹ ਵੀ ਕਹਿੰਦਾ ਵੀ ਰੱਬਾ ਇਸ ਵਾਰ ਚੜਾ ਦੇ, ਅਗਲੀ ਵਾਰ ਤੇ ਨਹੀਂ ਆਉਂਦੇ।
ਨਹੀਂ, ਐਸਾ ਨਹੀਂ ਹੈ, ਉੱਥੇ ਰੱਬ ਨਹੀਂ ਯਾਦ ਆਉਂਦਾ, ਸਾਰੇ ਰੱਬ ਪਿੱਛੇ ਰਹਿ ਜਾਂਦੇ ਉੱਥੇ। ਉੱਥੇ ਜਿਹੜੇ ਤੁਹਾਡੇ ਨਾਲ ਹੈ ਉਹੀ ਤੁਹਾਡਾ ਸੰਸਾਰ ਆ, ਉਹੀ ਤੁਹਾਡਾ ਰੱਬ ਹੈ, ਉਹਦੇ ਨਾਲ ਤੁਹਾਨੂੰ ਮੋਟੀਵੇਸ਼ਨ ਮਿਲਦਾ।
ਔਰਤਾਂ ਤਾਂ ਘਰੋਂ ਨਹੀਂ ਨਿਕਲਦੀਆਂ ਜੀ, ਕਈ ਵਾਰੀ ਵੀ ਐਂ ਲੱਗਦਾ ਵੀ ਅਸੀਂ ਤਾਂ ਘਰ ਦੇ ਕੰਮਾਂ ਕਾਰਾਂ 'ਚ ਫਸੇ ਰਹਿੰਦੇ ਆ, ਤੇ ਤੁਸੀਂ ਉੱਥੇ ਜਾਣ ਦਾ ਸੁਪਨਾ ਕਿੱਦਾਂ ਦੇਖਿਆ ਜੀ ਜਾਂ ਪੂਰਾ ਕਿੱਦਾਂ ਕਰ?
ਇੱਕ ਨਵਾਂ ਸਿਨੈਰੀਓ ਜਿਹੜੇ ਹੈਗੇ ਸਾਡੇ ਕੋਚ ਸਰ ਨੇ ਸਿਰਜਿਆ ਹੈ ਤੇ ਸਾਡੀ ਵੀ ਲਾਈਫ ਇਦਾਂ ਦੀ ਸੀਗੀ।
ਚਾਰ ਪੰਜ ਸਾਲ ਦੇ ਵਿੱਚ ਵਿੱਚ ਇਹ ਚੀਜ਼ ਮੇਰੇ ਵਰਡ ਯਾਦ ਰੱਖਿਓ ਕਿ ਜਿੱਦਣ ropar ਵਾਲੇ ਐਵਰੈਸਟ 'ਤੇ ਵੀ ਜਾ ਕੇ ਆਉਣਗੇ। So I will wait for that moments and day. ਤੇ
ਮੇਰੇ ਪਿੱਛੇ ਕੁਝ ਲੋਕ ਖੜੇ ਆ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਸਟਿਕਸ ਹੈ। ਤੁਹਾਨੂੰ ਲੱਗਦਾ ਹੋਊਗਾ ਵੀ ਸ਼ਾਇਦ ਇਹ ਇਹ ਬਜ਼ੁਰਗ ਹੋਣੇ ਆ ਜਿਹੜੇ ਸਟਿਕਸ ਆ ਇਹਨਾਂ ਦੇ ਹੱਥਾਂ ਦੇ ਵਿੱਚ, ਪਰ ਇਹ ਇਹ ਯੋਧੇ ਆ ਜਿਹੜੇ ਕਿ ਮਾਊਂਟ ਐਵਰੈਸਟ ਦੇ ਬੇਸ ਕੈਂਪ ਨੂੰ ਸਰ ਕਰਕੇ ਆਏ ਆ। ਤੇ ਪੰਜਾਬ ਦੀ ਖਾਸੀਅਤ ਹੈ ਵੀ ਪੰਜਾਬ ਦੇ ਵਿੱਚ ਉਮਰਾਂ ਮਾਇਨੇ ਨਹੀਂ ਰੱਖਦੀਆਂ। ਪੰਜਾਬ ਇਹ ਤੇ ਇੱਥੇ ਛੋਟੇ ਬੱਚੇ ਵੀ ਤੇ ਵੱਡੇ ਬਜ਼ੁਰਗ ਵੀ ਕੀ ਕਰ ਗੁਜ਼ਰਨ, ਇਸ ਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਇਸ ਗਰੁੱਪ ਦੇ ਵਿੱਚ ਇੱਥੇ ਇੱਕ ਨੌ ਸਾਲ ਦੀ ਬੱਚੀ ਹੈ ਤਾਂ ਉੱਥੇ ਸੱਤਰ ਸਾਲ ਦੀ ਉਮਰ ਤੋਂ ਵੱਧ ਦੇ ਬਜ਼ੁਰਗ ਵੀ ਆ ਜਿਹੜੇ ਮਾਊਂਟ ਐਵਰੈਸਟ ਦੇ ਬੇਸ ਕੈਂਪ ਨੂੰ ਸਰ ਕਰਿਆ ਹੈ। ਸੋ ਗੱਲਬਾਤ ਜਿੱਥੇ ਕਰਦੇ ਸਾਡੇ ਨਾਲ ਪਹਿਲਾਂ ਵਿਧਾਇਕ ਸਾਹਿਬ ਹੈ। ਸਰ, ਕਿਵੇਂ ਦੇਖਦੇ ਹੋ ਜੀ? ਤੁਹਾਨੂੰ ਮੁਬਾਰਕਾਂ ਵੀ ਆ ਵੀ ਤੁਹਾਡੇ ਹਲਕੇ ਦੇ ਜਿਹੜੇ ਲੋਕ ਆ ਉਹ ਬੁਲੰਦੀਆਂ ਛੂਹ ਰਹੇ ਆ ਜਿਹੜੇ, ਤੇ ਆਏ ਸਾਲ ਹੀ ਕੋਈ ਨਾ ਕੋਈ ਐਵਰੈਸਟ ਦੇ ਕੈਂਪ ਤੇ ਚੜ੍ਹਿਆ ਹੁੰਦਾ ਜੀ ਜਾ ਕੇ।
ਮੈਂ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦਾ ਜੀ, ਜਿਹੜੀ ਸਾਡੇ ਕੋਚ ਸਾਹਿਬ ਬਿਕਰਮਜੀਤ ਸਿੰਘ ਘੁੰਮਣ ਜੀ ਦੀ ਅਗਵਾਈ ਦੇ ਵਿੱਚ ਇਹ ਇੱਕ world record ਜਿਹੜਾ ਉਹ ਸਾਡੇ ropar ਸ਼ਹਿਰ ਦੇ ਲਈ ਲੈ ਕੇ ਆਏ ਨੇ, ਜਿੱਥੇ ਮਾਊਂਟ ਐਵਰੈਸਟ ਦੇ ਬੇਸ ਕੈਂਪ ਤੇ ਇਹ ਟੀਮ ਪਹੁੰਚ ਕੇ ਆਈ ਹੈ। ਪਹਿਲਾਂ ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਅਚੀਵਮੈਂਟ ਹੈ ਕਿ ਇਹ ਕੋਈ ਇਹ ਆਮ ਸਧਾਰਨ ਜਿਹੜੇ ਸਾਡੇ ropar ਦੇ ਸ਼ਹਿਰੀ, ਜਿਨ੍ਹਾਂ ਵਿੱਚ ਸਾਡੇ ਸੀਨੀਅਰ ਸਿਟੀਜ਼ਨ ਵੀ ਨੇ, ਜਿਨ੍ਹਾਂ ਵਿੱਚ ਸਾਡੇ ਬੱਚੇ ਵੀ ਨੇ, ਜਿਨ੍ਹਾਂ ਵਿੱਚ ਸਾਡੀਆਂ ਭੈਣਾਂ ਵੀ ਨੇ, ਇਹ ਮਾਊਂਟ ਐਵਰੈਸਟ ਦੇ ਬੇਸ ਕੈਂਪ ਤੱਕ ਜਾ ਕੇ ਆਉਣਾ ਇੱਕ ਤਾਂ ਆਪਣੇ ਆਪ ਬਹੁਤ ਵੱਡੀ ਅਚੀਵਮੈਂਟ ਹੈ। ਔਰ ਉਸ ਤੋਂ ਨਾਲ ਹੀ ਜੋ ਮੈਂ ਕੋਚ ਸਾਹਿਬ ਤੋਂ ਕੋਲੋਂ ਪਤਾ ਲੱਗਿਆ ਕਿ ਇੱਕੋ ਸ਼ਹਿਰ ਦੇ ਚੌਦਾਂ ਵਿਅਕਤੀ ਪਹਿਲੀ ਵਾਰ ਮਾਊਂਟ ਐਵਰੈਸਟ ਦੇ ਬੇਸ ਕੈਂਪ ਤੱਕ ਪਹੁੰਚੇ ਨੇ। ਅੱਜ ਤੱਕ ਸ਼ਾਇਦ ਦੁਨੀਆ ਦਾ ਕੋਈ ਵੀ ਸ਼ਹਿਰ ਨਹੀਂ ਹੈ ਜਿੱਥੋਂ ਦੇ ਇੱਕੋ ਹੀ ਸ਼ਹਿਰ ਦੇ ਕੋਈ ਚੌਦਾਂ ਜਣਿਆਂ ਦੀ ਟੀਮ ਮਾਊਂਟ ਐਵਰੈਸਟ ਦੇ ਬੇਸ ਕੈਂਪ ਨੂੰ ਹੱਥ ਲਾ ਕੇ ਆਈ ਹੋਵੇ। ਸੋ ਇਹ ਜੇ ਮਾਣ ਹਿੱਸੇ ਆਇਆ ਤਾਂ ਇਹਨਾਂ ਸਭ ਦੇ ਹੌਸਲੇ ਦੀ ਬਦੌਲਤ ਸਾਡੇ ropar ਸ਼ਹਿਰ ਦੇ ਹਿੱਸੇ ਆਇਆ। ਸੋ ਇਹਨਾਂ ਨੂੰ ਸੈਲਿਊਟ ਕਰਨਾ ਬਣਦਾ, ਇਹਨਾਂ ਦਾ ropar ਸ਼ਹਿਰ ਲਈ ਮਾਣ ਲੈ ਕੇ ਆਏ ਨੇ, ਇਹਨਾਂ ਦਾ ਧੰਨਵਾਦ ਕਰਨਾ ਬਣਦਾ। ਔਰ ਮੈਨੂੰ ਇਸ ਚੀਜ਼ ਦਾ ਵੀ ਪਤਾ ਕਿ ਇਹ ਸਾਰਾ ਕੁਝ ਇੱਕੋ ਦਿਨ 'ਚ ਨਹੀਂ ਹੋ ਗਿਆ ਕਿ ਇਹ ਗਏ, ਪ੍ਰੋਗਰਾਮ ਬਣਾਇਆ ਤੇ ਮਾਊਂਟ ਐਵਰੈਸਟ ਚੜ੍ਹ ਕੇ ਆ ਗਏ। ਇਹ ਇਸ ਇਹਦੇ ਲਈ ਬੜਾ ਵਕਤ ਲੱਗਿਆ। ਜਿਹੜੀ ropar ਦੀ ਯੂਨੀਕ ਐਡਵੈਂਚਰ ਫੈਮਿਲੀ ਜਿਹੜੀ ਕੋਚ ਸਾਹਿਬ ਚਲਾ ਰਹੇ ਨੇ, ਉਹ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ, ਬਹੁਤ ਲੰਬੇ ਸਮੇਂ ਤੋਂ। ਮੈਂ ਵੀ ਇਹਨਾਂ ਦੇ ਟੱਚ ਵਿੱਚ ਹੈ, ਇਹਨਾਂ ਦੇ ਨਾਲ ਤਾਂ ਨਹੀਂ ਕਿਤੇ ਗਿਆ, ਪਰ ਇਹਨਾਂ ਦੇ ਨਾਲ ਗੱਲਾਂ ਬਾਤਾਂ ਹਮੇਸ਼ਾ।
ਜਾਓਗੇ ਅੱਗੇ? ਹੈਗਾ ਇਰਾਦਾ ਜੀ ਕੋਈ ਜਾਣ ਦਾ ਅੱਗੇ?
ਇਹ ਤਾਂ ਹੁਣ ਜੇ ਪੰਦਰਾਂ ਦਿਨ ਲਈ ਸ਼ਹਿਰ ਛੱਡ ਕੇ ਮੈਂ ਚੱਲ ਗਿਆ, ਉਹ ਤੁ- ਤੁਸੀਂ ਉਹ ਪਿੱਛੋਂ ਮਾਈਕ ਲੈ ਕੇ ਪਤਾ ਨਹੀਂ ਕੀ ਕੁਝ ਪ੍ਰਚਾਰ ਚਲ, ਮੇਰਾ ਮਨ ਤਾਂ ਬੜਾ ਕਰਦਾ।
ਪੋਸਟਰ ਲੱਗ ਜਾਣੇ ਪਿੱਛੇ ਜੀ।
ਸੋ ਇਸ ਕਰਕੇ ਮੈਂ ਤਾਂ ਗੜ੍ਹ ਬੱਗੇ ਦੀ ਪਹਾੜੀ ਤੇ ਜਾ ਕੇ ਸਾਰ ਲਿਆ ਕੱਲ ਮਾਊਂਟ ਐਵਰੈਸਟ ਤੇ ਤਾਂ।
ਪ੍ਰਧਾਨ ਸਾਹਿਬ ਨੂੰ ਭੇਜ ਦਿਓ ਜੀ, ਨਾਲੇ ਰਿਕਾਰਡ ਬਣ ਜਾਊਗਾ ਜੀ।
ਸੋ ਇਹਨਾਂ ਨੂੰ ਇਹਨਾਂ ਦੀ ਟੀਮ, ਇਹ ਸਾਰੀ ਟੀਮ ਨੂੰ ਸੈਲੂਟ ਕਰਨਾ ਬਣਦਾ ਕਿ ਉੱਥੋਂ ਤੱਕ ਜਾ ਕੇ ਆਏ ਨੇ। ਇਹਨਾਂ ਦੀਆਂ ਹੋਰ ਵੀ ਅਚੀਵਮੈਂਟਸ ਨੇ। ਇਹਨਾਂ ਦੇ ਸਾਨੂੰ ਸਾਨਵੀ ਸੂਦ ਇਸ ਟੀਮ ਨੇ ਦਿੱਤੀ ਹੈ, ਸਾਨੂੰ ਤੇਗਵੀਰ ਸਿੰਘ ਇਸ ਟੀਮ ਨੇ ਦਿੱਤਾ, ਜਿਨ੍ਹਾਂ ਨੇ world record ਜਿਹੜੇ ਹੈ ਉਹ ropar ਸ਼ਹਿਰ ਦੇ ਹਿੱਸੇ ਇਹਨਾਂ ਦੇ ਕਰਕੇ ਆਏ ਨੇ। ਸੋ ਜਿਸ ਉਚਾਈ ਤੇ ਜਾ ਕੇ ਆਏ ਨੇ, ਮੈਨੂੰ ਤਾਂ ਇਹ ਲੱਗਦਾ ਵੀ ਇਹ ਇਹ ropar ਸ਼ਹਿਰ ਦਾ ਹੌਸਲਾ ਉਸ ਉਚਾਈ ਤੇ ਲੈ ਗਏ। ਹੁਣ ਉਸ ਹੌਸਲੇ ਦੇ ਵਿੱਚੋਂ ਜਿਹੜੀਆਂ ਅੱਗੇ ਅੱਗੇ ਹੋਰ ਅਚੀਵਮੈਂਟਸ ਨਿਕਲਣੀਆਂ, ਉਹਦੇ ਵਿੱਚ ਵੀ ਇਹਨਾਂ ਸਾਰਿਆਂ ਦੀ ਰੋਇਲਟੀ ਹੋਏਗੀ ਜੀ।
ਬਿਲਕੁਲ ਬਿਲਕੁਲ। ਕੋਚ ਸਾਹਿਬ, ਤੁਸੀਂ ਮੈਨੂੰ ਲੱਗਦਾ ਆ ਇੱਕ ਆਮ ਗੱਲ ਬਣਾ ਦੇਣੀ ਵੀ mount everest base camp ਜਾਣਾ ਤੇ ਆਮ ਜੀ ਗੱਲ ਹੋ ਗਈ ਵੀ ਇਹ ਤਾਂ ਪੰਦਰਾਂ ਵੀਹ ਜਾਣੇ ਚੜੇ ਹੀ ਰਹਿੰਦੇ ਜਾ ਕੇ ਜੀ ਉੱਥੇ।
ਇਹ ਥਲੀ ਸਾਹਿਬ, ਪਹਿਲਾਂ ਤਾਂ ਤੁਹਾਡਾ ਵੀ ਇਹਦੇ ਵਿੱਚ ਕੰਟਰੀਬਿਊਸ਼ਨ ਹੈ, ropar ਦੇ ਸਾਰੇ ਨਾਗਰਿਕ ਦਾ ਇਹਦੇ ਵਿੱਚ ਹੈ ਕਿ ਤੁਸੀਂ ਸਾਡੇ ਲਈ ਇੱਕ ਪ੍ਰੇਰਨਾ ਸਰੋਤ ਬਣੇ, ਸਾਨੂੰ ਇੱਕ ਚੈਲੰਜ ਦਿੱਤਾ ਤੇ ਜਿਹੜਾ ਤੁਸੀਂ ਕੁਐਸਚਨ ਕੀਤਾ ਤੇ ਉਹ ਸੁਪਨਾ ਸਾਡਾ ਸਾਕਾਰ ਹੋ ਗਿਆ। ropar ਵਾਲਿਆਂ ਨੇ ਐਵਰੈਸਟ ਬੇਸ ਕੈਂਪ ਨੂੰ ਪਿਕਨਿਕ ਸਪੋਟ ਬਣਾਤਾ। ਚੌਦਾਂ ਮੈਂਬਰ ਐਟ ਏ ਟਾਈਮ ਉੱਥੇ ਪਹੁੰਚੇ। ਇਹ ਸਾਡਾ ਡ੍ਰੀਮ ਸੀਗਾ, ਇਹ ਸਾਕਾਰ ਹੋਇਆ। ਤੋ ਸਾਨੂੰ ਸਭ ਤੋਂ ਵੱਡੀ ਖੁਸ਼ੀ ਹੈ ਕਿ ਜਿਹੜੀ ਅਸੀਂ ਲਕਸ਼ਮਣ ਰੇਖਾ ਖਿੱਚੀ ਸੀਗੀ ਕਿ ropar ਨੂੰ ਅਸੀਂ ਬੁਲੰਦੀਆਂ 'ਤੇ ਪਹੁੰਚਾਉਣਾ ਤੇ ਇੰਟਰਨੈਸ਼ਨਲ ਪੱਧਰ 'ਤੇ ਪਹੁੰਚਾਉਣਾ ਹੈ, ਤੇ ਅੱਜ ਅਸੀਂ ropar ਸ਼ਹਿਰ ਨੂੰ ਇੱਕ ਮਾਊਂਟੇਨੀਅਰ ਦਾ ਕਲਚਰ ਦਿੱਤਾ। ਉਹ ਸਾਡਾ ਇੱਕ ਡ੍ਰੀਮ ਸੀ, ਇੱਕ ਕਲਪਨਾ ਸੀਗਾ, ਜਿਹੜਾ ਇਹ ਟੀਮ ਮੈਂਬਰ ਦੇ ਨਾਲ ਮਿਲ ਕੇ ਪੂਰਾ ਹੋਇਆ।
ਕਿਹੜੀ ਕਿਹੜੀ ਏਜ ਗਰੁੱਪ ਦੇ ਬੱਚੇ ਲੋਕ ਸੀ ਜੀ ਇਹਦੇ ਵਿੱਚ?
ਇਹ ਨੌ ਸਾਲ ਤੋਂ ਲੈ ਕੇ ਤੇ ਸੱਤਰ ਸਾਲ ਤੱਕ ਸੀਗੇ। ਤੇ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਕਿ ਜਿਸ ਤਰ੍ਹਾਂ ਅਸੀਂ ਚੈਲੰਜਸ ਨੂੰ ਮਿਲ ਕੇ ਸਾਰਿਆਂ ਨੇ ਸਾਹਮਣਾ ਕੀਤਾ। ਉਹ ਇਸ ਤੇ ਵੀ ਵੱਡੀ ਖੁਸ਼ੀ ਇਹ ਹੈ ਕਿ ਅਸੀਂ ਐਵਰੈਸਟ ਬੇਸ ਕੈਂਪ ਦੇ ਨਾਲ ਨਾਲ ਕਾਲਾ ਪੱਥਰ ਪੀਕ ਜਿਹੜੀ ਹੈ ਉਹਨੂੰ ਵੀ ਕਲੀਅਰ ਕੀਤਾ, ਦੋ ਪੀਕ ਕੀਤੀਆਂ ਨੇ।
ਕੋਚ ਸਾਹਿਬ, ਕਈ ਵਾਰ ਕਹਿ ਦਿੰਦੇ ਨੇ ਵੀ ਬਜ਼ੁਰਗਾਂ ਨੇ ਤਾਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਜੀ, ਫਿਰ ਨਵਿਆਂ ਨੂੰ ਕਿੱਦਾਂ ਤਿਆਰ ਕੀਤਾ ਤੁਸੀਂ, ਇਹਨਾਂ ਨੂੰ ਕਿਹੜੀ ਖੁਰਾਕ ਦਿੱਤੀ ਜੀ?
ਨਵਿਆਂ ਨੂੰ ਜਿਹੜਾ ਸਾਡਾ ਇਹ ਐਕਸਪੀਰੀਅੰਸ ਸੀ, ਇਹਨਾਂ ਦਾ ਜਿਹੜਾ ਜੋਸ਼ ਸੀਗਾ, ਇਹ ਕਾਫੀ ਦੇਰ ਤੋਂ ਵਰਕਆਊਟ ਕਰ ਰਹੇ ਸੀ। ਤੁਸੀਂ ਵੀ ਸਾਡੇ ਨਾਲ ਜੁੜੇ ਹੋਏ ਹੈ ਕਿ ਸਾਡੇ ਟਾਰਗੇਟ ਬਹੁਤ ਲੰਬੇ ਨੇ। ਅੱਜ ਮੈਂ ਸ਼ਹਿਰ ਵਾਸੀਆਂ ਦਾ, ਐਮ ਐਲ ਏ ਸਾਹਿਬ ਦਾ, ਡਾਕਟਰ ਸਾਹਿਬ ਦਾ, ਜਿੰਨੀਆਂ ਵੀ ਸੰਸਥਾ ਸਾਨੂੰ ਰਿਸੀਵ ਕਰਨ ਆਈਆਂ, ਮਾਣ ਸਨਮਾਨ ਬਖਸ਼ਿਆ ਹੈ, ਮੇਰੇ ਲਈ ਉਹਨਾਂ ਲਈ ਸ਼ਬਦ ਨਹੀਂ ਹੈ, ਕਿਉਂਕਿ ਆਉਣ ਵਾਲੀ ਜਨਰੇਸ਼ਨਸ ਜਿਹੜੀ ਹੈ ropar ਇੱਕ ਮਾਊਂਟੇਨੀਅਰਸ ਕਲਚਰ ਸ਼ਹਿਰ ਦੇ ਨਾਲ ਜਾਣਿਆ ਜਾਊਗਾ। ਇਹਦੇ ਵਿੱਚ ਤੇਗਵੀਰ ਤੇ ਸਾਨਵੀ ਨੇ ਜਿਹੜਾ ਰਸਤਾ ਦਿਖਾਇਆ ਸੀ, ਅਸੀਂ ਸੋਚਿਆ ਵੀ ਬੱਚੇ ਗਏ ਨੇ, ਵੀ ਹੁਣ ਬਜ਼ੁਰਗ ਜਾ ਕੇ ਵੀ ਉਹਨਾਂ ਲੀਹਾਂ ਤੇ ਜਾ ਕੇ ਚਾਰ ਚੰਦ ਲਾਉਣ ropar ਸ਼ਹਿਰ ਨੂੰ, ਤੇ ਉਹ ਸੁਪਨਾ ਸਾਡਾ ਸਾਰਿਆਂ ਦਾ ਸਾਕਾਰ ਹੋਇਆ। ਤੇ ਸਾਰੇ ਮੈਂਬਰ ਨੂੰ ਮੈਂ ਵਧਾਈ ਦਿੰਦਾ ਜਿੰਨੇ ਵੀ ਮੇਰੇ ਨਾਲ ਗਏ ਸੀਗੇ, ਤੇ ਇਹ ਨਹੀਂ ਹੌਸਲਾ ਨਹੀਂ ਛੱਡਿਆ। ਬੜੀਆਂ ਚੈਲੰਜਸ ਆਏ ਨੇ ਫਿਜ਼ੀਕਲੀ, ਮੈਂਟਲੀ, ਖਾਣੇ ਦੇ, ਕਲਾਈਮੈਟਿਕਲੀ, ਆਕਸੀਜਨ ਲੈਵਲ ਦੇ, ਪਰ ਅਸੀਂ ਮਿਲ ਕੇ ਸਾਰਿਆਂ ਨੇ ਇਹਦਾ ਬਹੁਤ ਬਹਾਦਰੀ ਦੇ ਨਾਲ ਸਾਹਮਣਾ ਕੀਤਾ ਤੇ ropar ਸ਼ਹਿਰ ਨੂੰ ਅੱਜ ਸਾਨੂੰ ਮਾਣ ਹੈ ਕਿ ਅਸੀਂ ਇੰਟਰਨੈਸ਼ਨਲ ਮੈਪ 'ਤੇ ਲੈ ਕੇ ਆਏ ਤੇ ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲਿਆਂ ਦਾ ਵੀ ਇਹਦੇ ਵਿੱਚ ਬਹੁਤ ਸਹਿਯੋਗ ਹੈ।
ਸ਼ੁਕਰੀਆ ਜੀ। ਤੇ ਸਰ, ਕਿਵੇਂ ਦੇਖਦੇ ਹੋ ਵੀ ਤੁਸੀਂ, ਤੁਹਾਡੀ ਏਜ ਜ਼ਿਆਦਾ, ਕਿੰਨੀ ਏਜ ਹੈ ਜੀ ਤੁਹਾਡੀ?
ਮੇਰੀ ਅਪਰੋਕਸੀਮੇਟ ਸੱਤਰ ਸਾਲ ਦੀ ਏਜ ਹੈਗੀ ਆ।
ਹਾਂਜੀ। ਤੇ ਤੁਹਾਨੂੰ ਘਰਦਿਆਂ ਨੇ ਨਹੀਂ ਕਿਹਾ ਵੀ ਕਿੱਧਰ ਨੂੰ ਤੁਰ ਪਏ ਜੀ ਆ ਸੱਤਰ ਸਾਲ ਦੀ ਉਮਰ 'ਚ?
ਮਤਲਬ ਕਿ ਉਹਨਾਂ ਨੇ ਕਿਹਾ ਸੀ, ਮੇਰੀ ਵਾਈਫ ਦੀ ਲਾਸਟ ਈਅਰ ਡੈਥ ਹੋ ਗਈ ਸੀ, ਉਹਨਾਂ ਦਾ ਸੁਪਨਾ ਸੀ ਮੈਂ ਮਾਊਂਟ ਐਵਰੈਸਟ ਕੈਂਪ ਤੇ ਪਹੁੰਚਾਂਗੀ।
ਅੱਛਾ ਜੀ।
ਤੇ ਉਹ ਕੈਂਸਰ ਦੇ ਪੇਸ਼ੈਂਟ ਸੀ। ਦੋ ਹਜ਼ਾਰ ਪੰਜ ਦੇ ਵਿੱਚ ਸਾਰੀ ਬੋਡੀ 'ਚ ਕੈਂਸਰ ਫੈਲ ਚੁੱਕਿਆ ਹੈਗਾ ਸੀ। ਲਾਸਟ ਮਤਲਬ ਕਿ ਉਹਨਾਂ ਦਾ ਪੜਾਅ ਸੀ, ਮਤਲਬ ਕਿ ਹੈਗਾ ਉਹ ਮਤਲਬ ਕਿ ਸਟਰਗਲ ਕਰਕੇ ਕੋਚ ਸਾਹਿਬ ਬਿਕਰਮਜੀਤ ਦੇ ਘੁੰਮਣ ਦੀ ਅਗਵਾਈ ਦੇ ਹੇਠ ਉਹਨਾਂ ਨੇ ਬਹੁਤ ਮਤਲਬ ਕਿ ਮਿਹਨਤ ਕਰੀ, ਬਹੁਤ ਸਪੋਰਟਸ ਦੇ ਵਿੱਚ ਵੀ ਨਾਲ ਕੰਮ ਕੀਤਾ, ਇੱਕ ਡਿਊ ਬਾਲ ਗੇਮ ਦੇ ਵਿੱਚ ਵੀ ਉਹਨਾਂ ਨੇ ਹਿੱਸਾ ਲਿੱਤਾ ਤੇ ਉਹਦੇ ਬਦੌਲਤ ਉਹਨਾਂ ਦੇ ਲਾਸਟ ਈਅਰ ਡੈਥ ਤੇ ਅਸ ਮੈਂ ਤੇ ਮੈਂ ਆਪਣੇ ਪੋਤੇ ਨੂੰ ਵੀ ਨਾਲ ਤਿਆਰ ਕਰਕੇ। ਇੰਨਾ ਆਸਾਨ ਨਹੀਂ ਹੈਗਾ, ਗੱਲਾਂ ਕਰਨੀਆਂ ਆਸਾਨ ਹੈਗੀਆਂ, ਐਕਸ਼ਨ ਕਰਨਾ ਬੜਾ ਔਖਾ ਹੈਗਾ।
ਕਿੰਨੇ ਕੁ ਔਖਿਆਈ ਆਈ ਜੀ? ਹੁਣ ਕਈ ਵਾਰੀ ਇਹ ਸੁਣ ਕੇ ਵੀ ਚੌਦਾਂ ਜਾਣੇ ਚੱਲ ਗਏ ਜੀ, ਹਰੇਕ ਸਾਲ ਹੀ ਚੱਲ ਜਾਂਦੇ ਆ, ਵੀ ਲੱਗਦਾ ਸੌਖਾ ਹੀ ਕੰਮ ਹੋਣਾ ਸ਼ਾਇਦ, ਲੋਕ ਇਹ ਸੋਚ ਲੈਣ।
ਨਹੀਂ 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 ਬਹੁਤ ਔਖਾ ਹੈ, ਪਰ ਇਹ tough, very tough, very tough job. Even ਇੱਥੇ ਤੱਕ ਵੀ ਮੇਰੇ ਪੋਤੇ ਦਾ ਦੋ ਵਾਰੀ ਅ- ਅੱਥਰੂ ਨਿਕਲੇ, ਰੋਣ ਰੋਣ ਲੱਗ ਗਿਆ ਵੀ ਬਸ ਮੈਂ ਮਤਲਬ ਕਿ ਮੈਂ ਕਿਹਾ ਨਹੀਂ, ਹੌਸਲਾ। ਕੋਚ ਸਾਹਿਬ ਨੂੰ ਮਤਲਬ ਕਿ ਬੜਾ ਇੱਕ, ਕਿਉਂਕਿ ਇਹਨਾਂ ਦਾ ਐਕਸਪੀਰੀਅੰਸ ਹੈ as a teaching line, as a coach, as a international coach, ਕਿਸ ਤਰ੍ਹਾਂ ਬੱਚੇ ਤੋਂ ਕੰਮ ਲੈਣਾ, ਕਿੱਦਾਂ ਉਹਨੂੰ ਹੌਸਲਾ ਦੇਣਾ ਵੀ ਲੈ ਇਹਨੂੰ ਕੌਫੀ ਪਿਲਾਓ, ਇਹਨੂੰ ਇਹ ਕਰੋ, ਮਤਲਬ ਉਹਨੂੰ ਫਿਰ ਇਨਕਰੇਜ ਕਰਕੇ ਵੀ ਸਾਹਮਣੇ ਮਾਊਂਟ ਐਵਰੈਸਟ ਹੈ, ਇੰਨਾ ਜੋਸ਼ ਹੈਗਾ ਵੀ ਅਸੀਂ ਮਾਊਂਟ ਐਵਰੈਸਟ ਨੂੰ ਵੀ ਪਾਰ ਕਰ ਦਾਂਗੇ।
ਮੈਨੂੰ ਲੱਗਦਾ ਜੀ ਤੁਹਾਡਾ ਹੁਣ ਜਵਾਨਾਂ ਦੇ ਸਾਹਮਣੇ ਖੜ ਕੇ ਵੀ ਥਾਪੀਆਂ ਮਾਰਨ ਨੂੰ ਮਨ ਕਰਦਾ ਹੋਣਾ ਵੀ ਲਓ ਵੀ ਤੁਹਾਡੇ ਨਾਲ ਹੀ ਵੱਡਾ ਕੰਮ ਕਰਤਾ ਸੀ ਹੁਣ।
ਨਹੀਂ ਨਹੀਂ, ਉਹ ਗੱਲ ਤਾਂ ਹੈ ਵੀ ਤੁਸੀਂ ਕੋਈ ਕੰਮ ਕਰਕੇ ਉਸੇ ਬਾਅਦ ਫਿਰ ਗੱਲ ਕਰਨ ਦਾ ਫਾਇਦਾ ਹੈਗਾ, ਐਕਸ਼ਨ ਕਰਨ ਦਾ ਫਿਰ ਫਾਇਦਾ। ਵੀ ਅਸੀਂ ਬਹੁਤ ਖੁਸ਼, ਸਾਰੇ ਸਾਡੇ ਮੈਂਬਰ ਸਾਰੇ ਬਹੁਤ ਖੁਸ਼, ਚੜ੍ਹਦੀ ਕਲਾ ਦੇ ਵਿੱਚ ਰਹਿ ਕੇ। ਔਰ ਸਭ ਤੋਂ ਵੱਡੀ ਗੱਲ ਹੈ ਵੀ ਜਿਹੜੀ ਟੀਮ ਵਰਕ ਸੀ ਉਸ ਕਰਕੇ ਹੋ ਗਿਆ, ਅਦਰਵਾਈਜ਼ ਬੜਾ ਔਖਾ ਐਵੇਂ ਕਹਿ ਦਈਏ।
ਤੇ ਤੇਗਵੀਰ ਤੁਹਾਡਾ ਕੀ ਲੱਗਦਾ ਦੋਹਤਾ?
ਦੋਹਤਾ ਹੈ ਜੀ।
ਇਹ ਤੁਹਾਡੇ ਖਾਨਦਾਨ ਦੀ ਕਿਆ ਹਿਸਟਰੀ ਹੈ ਜੀ, ਮਤਲਬ ਜਿਹੜੀ ਤੁਸੀਂ ਦੋਹਤੇ ਵੀ ਤੁਹਾਡੇ ਚੜ੍ਹੀ ਜਾਂਦੇ ਸੱਤ ਸਾਲ ਦੇ, ਤੁਸੀਂ ਬਜ਼ੁਰਗ ਵੀ ਚੜ੍ਹੀ ਜਾਂਦੇ ਹੋ ਜੀ?
ਨਹੀਂ, ਹਿਸਟਰੀ ਕੋਈ ਖਾਸ ਨਹੀਂ ਜੀ, ਮਤਲਬ ਨਾ ਤਾਂ ਮੇਰੀ ਫੈਮਿਲੀ ਵਿੱਚ ਮੇਰੇ ਡੈਡੀ ਮੇਰੇ ਮਤਲਬ ਸੱਠ ਸਾਲ ਦੀ ਉਮਰ 'ਚ ਹੀ ਗੋਡੇ ਉਹਨਾਂ ਦੇ ਰਹਿ ਗਏ ਸੀ ਤੇ ਬੇਟੀ ਮੇਰੀ ਡਾਕਟਰ ਹੈ ਇੱਥੇ ਨ- ropar ਸ਼ਹਿਰ 'ਚ ਹੀ। ਉਹ ਕਹਿੰਦੀ ਪਾਪਾ ਗੋਡੇ ਤੁਹਾਡੇ ਵੀ ਰਹਿ ਜਾਣੇ, ਇਸ ਕਰਕੇ ਜਿੱਥੇ ਘੁੰਮਣਾ ਘੁੰਮ ਆਓ। ਪਰ ਫਿਰ ਮੈਂ ਡਾਕਟਰਾਂ ਦੀ ਸਲਾਹ ਨਾਲ ਤੇ ਆਪਣਾ ਫਿਜ਼ੀਕਲ ਜਿਹੜਾ ਫਿਟਨੈਸ ਵਾਸਤੇ ਕੁਛ ਨਾ ਕੁਛ ਫਿਜ਼ੀਕਲ ਐਕਟੀਵਿਟੀਜ਼ ਮੈਂ ਕਰਦਾ ਰਿਹਾ ਤੇ ਗੋਡੇ ਮੇਰੇ ਐਨ ਬਰਕਰਾਰ ਨੇ। ਤੇ ਹੋਰ ਕੋਈ ਖਾਸ ਇੱਦਾਂ ਗੱਲ ਨਹੀਂ ਹੈ, ਬਸ ਫਿਟ ਰਹੋ, ਫਿਜ਼ੀਕਲ ਐਕਟੀਵਿਟੀਜ਼ ਕੁਛ ਨਾ ਕੁਛ ਕਰਦੇ ਰਹੋ ਤਾਂ ਕੋਈ ਵੀ ਕੰਮ ਔਖਾ ਨਹੀਂ ਹੈ।
ਇੱਕ ਇੱਕ ਧੀ ਨੂੰ ਨਾ ਆਪਣੇ ਜਾਂ ਤਾਂ ਪਿਓ ਨਾਲ ਪਿਆਰ ਹੁੰਦਾ ਜੀ ਜਾਂ ਆਪਣੇ ਬੱਚਿਆਂ ਨਾਲ ਹੁੰਦਾ। ਤੁਹਾਡੀ ਧੀ ਤਾਂ ਫਿਰ ਬਹੁਤ ਮਤਲਬ ਬਰੇਵ ਆ, ਜਿਨ੍ਹਾਂ ਨੇ ਆਪਣੇ ਪਿਓ ਨੂੰ ਵੀ ਭੇਜਤਾ, ਆਪਣੇ ਬੱਚੇ ਨੂੰ ਵੀ ਸੱਤ ਸਾਲ ਦੇ ਨੂੰ ਭੇਜਤਾ।
ਬਹੁਤ ਸਟਰੋਂਗ ਹੈ ਜੀ, ਮੈਂਟਲੀ, ਫਿਜ਼ੀਕਲੀ ਫਿਜ਼ੀਕਲੀ ਭਾਵੇਂ ਇੰਨਾ ਨਹੀਂ, ਪਰ ਮੈਂਟਲੀ ਉਹ ਬਹੁਤ ਸਟਰੋਂਗ ਹੈ। ਤੇ ਕਹਿੰਦੀ ਪਾਪਾ, ਉਹਨਾਂ ਨੇ ਹੀ ਫੋਰਸ ਕੀਤਾ। ਮੈਂ ਕਿਹਾ ਮੈਂ ਪੰਦਰਾਂ ਦਿਨ, ਮੈਂ ਬਿਜ਼ਨਸਮੈਨ ਆ, ਵੀ ਕਿਵੇਂ ਛੱਡ ਕੇ ਜਾਵਾਂਗਾ। ਬੇਟਾ ਵੀ ਕਹਿੰਦਾ ਨਹੀਂ ਪਾਪਾ, ਮੈਂ ਸੰਭਾਲ ਲਾਂਗਾ, ਕੋਈ ਗੱਲ ਨਹੀਂ। ਬੇਟੀ ਤੇ ਬੇਟਾ, ਇਹਨਾਂ ਨੇ ਫੋਰਸ ਕਰਕੇ ਮੈਨੂੰ ਭੇਜਿਆ ਕਿ ਨਹੀਂ, ਤੁਸੀਂ ਜਾਓ ਤੇ ਇਹ ਕੰਮ ਕਰਕੇ ਆਓ, ਤੁਸੀਂ ਕਰ ਲਓਗੇ।
ਬਿਜ਼ਨਸਮੈਨ ਲਈ ਬਹੁਤ ਔਖਾ ਹੁੰਦਾ ਨਾ ਜੀ ਕੰਮਾਂ ਕਾਰਾਂ ਨੂੰ ਛੱਡਣਾ।
ਹਾਂਜੀ ਹਾਂਜੀ, ਔਖਾ ਬਹੁਤ ਹੁੰਦਾ, ਪਰ ਹੁਣ ਗੱਲ ਇਹ ਹੈ ਵੀ ਮੇਰੇ ਹੋਰ ਵੀ ਬਿਜ਼ਨਸਮੈਨ ਨੇ, ਮੇਰੇ ਸਾਥੀ ਨੇ, ਉਹ ਕਰਦੇ ਕੀ ਨੇ ਕਿ ਪੈਸੇ ਕਮਾਉਣ ਦੇ ਚੱਕਰ 'ਚ ਆਪਣੀ ਸਿਹਤ ਖਰਾਬ ਕਰ ਰਹੇ ਨੇ, ਠੀਕ ਹੈ। ਫਿਰ ਉਹ ਸਿਹਤ ਨੂੰ ਠੀਕ ਕਰਨ ਵਾਸਤੇ ਫਿਰ ਪੈਸੇ ਲਗਾਉਂਦੇ ਨੇ, ਪਰ ਉਹ ਗੱਲ ਨਹੀਂ ਬਣਦੀ।
ਸਮੇਂ ਤੋਂ ਸਮਾਂ ਕੱਢਣਾ ਪੈਂਦਾ ਜੀ।
ਹਾਂਜੀ, ਸਮਾਂ ਕੱਢਣਾ ਪੈਂਦਾ, ਤੇ ਜੇ ਅਸੀਂ ਆਪਣੇ ਵਾਸਤੇ ਸਮਾਂ ਨਹੀਂ ਕੱਢ ਸਕਦੇ ਤਾਂ ਫਿਰ ਪੈਸੇ ਵੀ ਤਾਂ ਹੀ ਹੈ ਜੇ ਫਾਇਦਾ, ਜੇ ਅਸੀਂ ਇੰਜੋਏ ਕਰ ਸਕਾਂਗੇ। ਜੇ ਅਸੀਂ ਫਿਜ਼ੀਕਲੀ ਫਿਟ ਹੀ ਨਹੀਂ ਹੈ ਤਾਂ ਉਹ ਪੈਸਾ ਵੀ ਇੱਦਾਂ ਹੀ ਰਹਿ ਜਾਣਾ, ਕੋਈ ਫਾਇਦਾ ਨਹੀਂ, ਬੈਂਕਾਂ 'ਚ ਪਿਆ ਰਹਿ ਜਾਂਦਾ। ਬਥੇਰੇ ਬੰਦੇ ਤੁਸੀਂ ਦੇਖੇ ਹੋਣੇ ਕੋਵਿਡ ਦੇ ਵਿੱਚ ਵੀ ਕਰੋੜਾਂ ਰੁਪਏ ਵੀ ਲਾ ਕੇ, ਪਰ ਉਹ ਇੱਕ ਨਹੀਂ, ਉਹਨਾਂ ਨੂੰ ਇੱਕ ਮੂਵਮੈਂਟ ਵੀ ਜੀਣ ਵਾਸਤੇ ਨਹੀਂ ਮਿਲ ਸਕੀ। ਸੋ ਪੈਸਾ ਸੈਕੰਡਰੀ ਹੈ, ਜਿਹੜੀ ਪਹਿਲੀ ਹੈ ਉਹ ਹੈਲਥ ਹੈ। Health is wealth.
ਬਿਲਕੁਲ ਜੀ, ਬਿਲਕੁਲ। ਸੋ ਬਹੁਤ ਸਾਰੀਆਂ ਉਹ ਲੇਡੀਜ਼ ਵੀ ਗਈਆਂ ਜੀ, ਤੇ ਮਤਲਬ ਔਰਤਾਂ ਤਾਂ ਘਰੋਂ ਨਹੀਂ ਨਿਕਲਦੀਆਂ ਜੀ, ਕਈ ਵਾਰੀ ਵੀ ਐਂ ਲੱਗਦਾ ਵੀ ਅਸੀਂ ਤਾਂ ਘਰ ਦੇ ਕੰਮਾਂ ਕਾਰਾਂ 'ਚ ਫਸੇ ਰਹਿੰਦੇ ਆ। ਤੇ ਤੁਸੀਂ ਉੱਥੇ ਜਾਣ ਦਾ ਸੁਪਨਾ ਕਿੱਦਾਂ ਦੇਖਿਆ ਜੀ ਜਾਂ ਪੂਰਾ ਕਿੱਦਾਂ ਕਰ ਲਿਆ?
ਹਾਂਜੀ ਸਰ, ਪਹਿਲਾਂ ਮੈਂ ਇਸ ਚੈਨਲ ਦੇ ਥਰੂ ਤੁਹਾਨੂੰ ਬਹੁਤ-ਬਹੁਤ ਵਧਾਈ ਦਿੰਨੀ ਆ, ਕਿਉਂਕਿ ਸਮਾਜ ਦੇ ਬਹੁਤ ਵਧੀਆ ਇਸ਼ੂ ਜਿਹੜੇ ਹੈਗੇ ਆ, ਬਹੁਤ ਵਧੀਆ ਸੁਨੇਹੇ ਤੁਸੀਂ ਆਪਣੇ ਚੈਨਲ ਰਾਹੀਂ ਦਿੰਦੇ ਹੋ, ਤੇ ਮੈਂ ਤੁਹਾਡੀ ਰੈਗੂਲਰ ਵਿਊਅਰ ਆ। ਔਰ ਜਿਹੜੇ ਤੁਸੀਂ ਕਹਿੰਦੇ ਵੀ ਔਰਤਾਂ ਘਰ ਤੋਂ ਬਾਹਰ ਨਹੀਂ ਨਿਕਲਦੀਆਂ ਜਾਂ ਕਿਸ ਤਰ੍ਹਾਂ ਵਾ, ਇੱਕ ਨਵਾਂ ਸਿਨੈਰੀਓ ਜਿਹੜੇ ਹੈਗੇ ਸਾਡੇ ਕੋਚ ਸਰ ਨੇ ਸਿਰਜਿਆ ਹੈ। ਤੇ ਸਾਡੀ ਵੀ ਲਾਈਫ ਇਦਾਂ ਦੀ ਸੀਗੀ, ਪਰ ਜਦੋਂ ਤੋਂ ਅਸੀਂ ਇਸ ਕਲੱਬ ਨਾਲ ਜੁੜੇ ਆ, ਕੋਈ ਪੰਦਰਾਂ ਸਾਲ ਤੋਂ, ਕੋਈ ਵੀਹ ਸਾਲ ਤੋਂ, ਕੋਈ ਮੈਂ ਸੱਤ ਅੱਠ ਸਾਲ ਤੋਂ ਜੁੜੀ ਹਾਂ, ਮੇਰੀ ਲਾਈਫ 'ਚ ਬਹੁਤ ਵਧੀਆ ਚੇਂਜਸ ਆਏ ਨੇ। ਮੈਂ ਬਹੁਤ ਸਾਰੀਆਂ ਅਚੀਵਮੈਂਟ ਕਰੀਆਂ ਨੇ ਇਸ ਦੇ ਥਰੂ, ਕਿਉਂਕਿ ਸਾਡੇ ਕੋਚ ਸਰ ਜਿਹੜੇ ਹੈਗੇ, ਉਹਨਾਂ ਦਾ ਦਿਮਾਗ ਜਿਹੜਾ ਹੈਗਾ, ਇੱਕ ਇਵੈਂਟ ਤੋਂ ਬਾਅਦ ਇਹ ਇਵੈਂਟ ਖਤਮ ਹੋ ਗਿਆ, ਇੱਕ ਨਵੇਂ ਇਵੈਂਟ ਲਈ ਤਿਆਰ ਹੈ ਉਹ। ਤੁਸੀਂ ਬਹੁਤ ਜਲਦੀ ਕੈਮਰਾ ਲੈ ਕੇ ਦੁਬਾਰਾ ਇੰਟਰਵਿਊ ਕਰਨ ਆਓਗੇ ਵੀ ਤੁਸੀਂ ਆਹ ਕਰਿਆ।
ਅੱਗੇ ਕੀ ਹੈ ਜੀ ਹੁਣ? ਮਤਲਬ ਸੱਤਰ ਸਾਲ ਵਾਲੇ ਵੀ ਬੇਸ ਕੈਂਪ ਸਰ ਕਰਿਆ, ਹੁਣ ਤੁਹਾਨੂੰ ਤਾਂ ਲੱਗਦਾ ਹੋਣਾ ਵੀ ਸਾਡੇ ਲਈ ਤਾਂ ਬਹੁਤ ਕੁਝ ਅੱਗੇ ਪਿਆ ਜੀ।
ਹਾਂਜੀ ਸਰ, ਅੱਗੇ ਬਹੁਤ ਕੁਝ ਹੈ। ਸਾਡੇ ਸਰ ਦੇ ਜਿਹੜੇ ਪਲਾਨਸ ਨੇ ਬਹੁਤ ਵਧੀਆ ਨੇ, ਬਹੁਤ ਅੱਗੇ ਨੇ, ਕਿਉਂਕਿ ਸਿਰਫ ਇਹ ਹੁਣ ਆਪਾਂ ਇਸ ਚੀਜ਼ ਨੂੰ ਸੈਲੀਬ੍ਰੇਟ ਕਰਦੇ ਹਾਂ, ਇਸ ਤੋਂ ਪਹਿਲਾਂ ਵੀ ਅਸੀਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਸੈਲੀਬ੍ਰੇਟ ਕਰ ਚੁੱਕੇ ਹਾਂ। ਜਿਵੇਂ ਹੁਣ ਖੇਡਾਂ ਵਤਨ ਪੰਜਾਬ ਦੀਆਂ 'ਚ ਬਹੁਤ ਸਾਰੀਆਂ ਮੱਲਾਂ ਮਾਰੀਆਂ, ਫਿਰ ਅਸੀਂ ਤੇਗਵੀਰ ਜਿਹੜਾ ਹੈਗਾ ਵਰਲਡ ਏਸ਼ੀਅਨ ਯੰਗੈਸਟ ਮਾਊਂਟੇਨੀਅਰ ਹੈ, ਉਹਨੂੰ ਸੈਲੀਬ੍ਰੇਟ ਕਰਿਆ। ਸਾਨਵੀ ਜਿਹੜੀ ਹੈਗੀ ਵਰਲਡ ਯੰਗੈਸਟ ਮਾਊਂਟੇਨੀਅਰ ਹੈ, ਉਹਨੂੰ ਸੈਲੀਬ੍ਰੇਟ ਕਰ ਰਹੇ ਹਾਂ, ਤੇ ਉਹਨਾਂ ਦੀਆਂ ਆਉਣ ਵਾਲੀਆਂ ਉਪਲਬਧੀਆਂ ਲਈ ਅਸੀਂ ਦੁਬਾਰਾ ਸੈਲੀਬ੍ਰੇਟ ਕਰਨ ਲਈ ਇੱਥੇ ਇਕੱਠੇ ਹੋਣਾ ਹੈ। ਸੋ ਜਦੋਂ ਅਸੀਂ ਪਹਾੜ ਚੜ੍ਹਦੇ ਹਾਂ ਜਾਂ ਇਹੋ ਜਿਹੇ ਕੋਈ ਕੰਮ ਕਰਦੇ, ਸੌਖੇ ਨਹੀਂ ਹੁੰਦੇ ਹੈਗੇ, ਪਰ ਜਦੋਂ ਸਰ ਇਹ ਕਹਿੰਦੇ ਆ ਵੀ ਜਿਹੜੇ ਤੁਹਾਡੇ ਪੇਨਸ ਨੇ ਉਹ ਟੈਂਪਰੇਰੀ ਨੇ, ਪਰ ਤੁਹਾਡੀਆਂ ਅਚੀਵਮੈਂਟਸ ਹੈਗੀਆਂ ਫੋਰ ਐਵਰ ਨੇ, ਤਾਂ ਅਸੀਂ ਤੁਰ ਪੈਂਦੇ ਹਾਂ। ਉਹਨਾਂ ਦੀ ਮੋਟੀਵੇਸ਼ਨ ਹੀ ਆ। ਜਿਹੜੇ ਵੀ ਸਾਡੇ ਜਿਹੜੇ ਮੈਂਬਰਸ ਨੇ, ਜਦੋਂ ਥੱਕ ਜਾਂਦੇ ਆ, ਹਥਿਆਰ ਸੁੱਟ ਦਿੰਦੇ ਆ, ਉਹਨਾਂ ਨੇ ਦੋ ਚਾਰ ਮੋਟੀਵੇਸ਼ਨ ਜਿਹੜੀਆਂ ਹੁੰਦੀਆਂ ਨੇ, ਅਸੀਂ ਉੱਠ ਕੇ ਫੇਰ ਤੁਰ ਪੈਂਦੇ ਆ। ਤੇ ਅਲਟੀਮੇਟਲੀ ਸਰ ਦੇ ਅਸੀਂ ਇਹਨਾਂ ਦੇ ਪਦ ਚਿੰਨ੍ਹਾਂ ਦੇ ਪਿੱਛੇ ਪਿੱਛੇ ਤੁਰਦੇ ਤੁਰਦੇ ਅਸੀਂ ਇਹ ਅਚੀਵਮੈਂਟਸ ਕਰਦੇ ਆ। ਔਰ ਸਾਡੇ ਲਈ, ropar ਲਈ, ਸਮਾਜ ਲਈ, ਕਿਉਂਕਿ ਅਸੀਂ ਅਚੀਵਮੈਂਟ ਜੋ ਕਰਦੇ ਆ ਉਹ ਸਾਡੀਆਂ ਆਪਣੀਆਂ ਹੁੰਦੀਆਂ ਨੇ, ਕੁਝ ਵੀ ਕੋਈ ਕਰਦਾ ਉਹ ਆਪਣਾ ਹੁੰਦਾ, ਪਰ ਜਿਹੜੀਆਂ ਇਹਨਾਂ ਦੀਆਂ ਅਚੀਵਮੈਂਟ ਨੇ ਉਹ ਸਮਾਜ ਲਈ ਹੁੰਦੀਆਂ ਨੇ। ਸਮਾਜ ਨੂੰ ਬਦਲਣ ਦੇ ਲਈ, ਸਮਾਜ ਨੂੰ ਇੱਕ ਨਵਾਂ ਸੁਨੇਹਾ ਦੇਣ ਲਈ ਉਹਨਾਂ ਦੀਆਂ ਅਚੀਵਮੈਂਟਸ ਹੁੰਦੀਆਂ ਨੇ। ਸਮਾਜ ਵਿੱਚ ਵਾਕਈ ਬਹੁਤ ਬਦਲਾਅ ਆਉਂਦੇ ਆ, ਸਾਡੀਆਂ ਲਾਈਫਸ ਵਿੱਚ ਆਇਆ, ਸਾਡੀ ਲਾਈਫ 'ਚ ਕਰਨ ਲਈ ਬਹੁਤ ਕੁਝ ਹੈ, ਕਿਉਂਕਿ ਜਦੋਂ ਔਰਤ ਆਪਣੇ ਅੰਦਰੋਂ ਖੁਸ਼ ਹੋਊਗੀ, ਆਪਣੇ ਮਨੋਂ ਖੁਸ਼ ਹੋਊਗੀ, ਸੈਟੀਸਫਾਈਡ ਹੋਊਗੀ, ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਸਮਾਜ ਨੂੰ ਵਧੀਆ ਸੁਨੇਹਾ ਉਦੋਂ ਹੀ ਜਾ ਸਕਦਾ। ਸੋ ਸਰ ਜਿਹੜੇ ਹੈਗੇ ਆ ਉਹ ਸਾਡੇ ਸਮਾਜ ਲਈ ਬਲੈਸ ਨੇ। ਉਹਨਾਂ ਦੀਆਂ ਐਕਟੀਵਿਟੀਜ਼, ਉਹਨਾਂ ਦੇ ਅਚੀਵਮੈਂਟਸ ਦਾ ਜੇ ਮੈਂ ਤੁਹਾਨੂੰ ਲਿਸਟ ਬਣਾਵਾਂ ਤਾਂ ਮੈਨੂੰ ਲੱਗਦਾ ਵੀ ਬਹੁਤ ਟਾਈਮ ਹੋ ਜਾਊਗਾ। ਸੋ ਇਹੋ ਜਿਹੇ ਪਰਸਨੈਲਿਟੀਜ਼ ਜਿਹੜੀਆਂ ਹੈਗੀਆਂ ਨੇ ਉਹ ਸਮਾਜ ਵਿੱਚ ਹੋਣੀਆਂ ਚਾਹੀਦੀਆਂ ਨੇ, ਜੋ ਸਮਾਜ ਨੂੰ ਉਸਾਰੂ ਸੁਨੇਹਾ ਦਿੰਦੀਆਂ ਨੇ, ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਕਰਦੀਆਂ ਨੇ।
ਮਤਲਬ ਜ਼ਿੰਦਗੀ ਜਿਉਂਦੇ ਆ ਤਾਂ ਜਿਉਣੀ ਸਿਖਾਉਂਦੇ ਆ।
ਬਿਲਕੁਲ ਬਿਲਕੁਲ।
ਤੇ ਇੱਕ ਬੱਚੀ ਹੈ ਜੀ, ਇਹ ਨੌਂ ਸਾਲ ਦੀ ਬੱਚੀ ਜਿਹੜੀ ਹੈਗੀ ਆ, ਇਹ ਜਾ ਕੇ ਆਈ। ਬੇਟਾ, ਤੁਸੀਂ ਤੁ- ਕਿੰਨੀ ਏਜ ਤੁਹਾਡੀ?
ਨਾਈਨ।
ਅਹ ਤੇ ਤੁਸੀਂ ਉੱਥੇ ਗਏ, ਤੁਹਾਡੇ ਪੇਰੈਂਟਸ ਕੌਣ ਆ? ਤੁਸੀਂ ਤੁ- ਤੁਹਾਡੀ ਬੇਟੀ ਹੈ ਜੀ?
ਹਾਂ, ਮੈਂ ਹਾਂਜੀ ਹਾਂਜੀ ਹਾਂਜੀ।
ਤੁਸੀਂ ਨੌਂ ਸਾਲ ਦੀ ਬੱਚੀ ਨੂੰ ਨਾਲ ਲੈ ਕੇ ਚੱਲ ਗਏ, ਮਤਲਬ ਤੁਹਾਨੂੰ ਲੱਗਿਆ ਨਹੀਂ ਵੀ ਨੌਂ ਸਾਲ ਦਾ ਬੱਚਾ ਕਿੱਦਾਂ ਉੱਥੇ ਜਾਊਗਾ?
ਉੱਥੇ ਜਾਣ ਵਾਸਤੇ ਤੁਹਾਨੂੰ ਫਿਜ਼ੀਕਲੀ ਸਟਰੈਂਥ ਦੀ ਲੋੜ ਨਹੀਂ ਹੈ, ਮੈਂਟਲ ਸਟਰੈਂਥ ਦੀ ਲੋੜ ਹੈ, and she is full mental strength having that. ਤੇ ਇਹਨੇ ਚੂੜਧਾਰ ਦੀ ਚੜ੍ਹਾਈਆਂ ਵੀ ਇਹਨੇ ਚੜ੍ਹੀਆਂ ਔਰ ਇਵਨ ਇਹ ਚੜ੍ਹਾਈ 'ਤੇ ਵੀ ਇਹਨੇ ਕੁਝ ਫੀਲ ਨਹੀਂ ਕੀਤਾ ਕਿ ਠੀਕ ਹੈ। ਮੈਂ ਸਭ ਨੂੰ ਇਹ ਲੈਸਨ ਦੇਣਾ ਚਾਹੁੰਦਾ ਵੀ ਫਿਜ਼ੀਕਲ ਦੇ ਨਾਲ ਨਾਲ ਤੁਹਾਡੀ mental strength, mental ability, that is more important than your physical strength. ਤੁਸੀਂ ਉੱਥੇ ਜਾਂਦੇ ਹੋ, ਤੁਹਾਡੇ 'ਚ ਜਜ਼ਬਾ ਹੈ, ਠੀਕ ਹੈ, ਲੱਤਾਂ ਨਹੀਂ ਵੀ ਹੈਗੀਆਂ ਨਾ ਤੇ ਜਜ਼ਬਾ ਹੋਣਾ ਚਾਹੀਦਾ ਬਸ, ਫਿਰ ਵੀ ਤੁਸੀਂ ਉੱਥੇ ਜਾ ਕੇ ਸਰ ਕਰਕੇ ਆ ਸਕਦੇ ਹੋ।
ਧੀਆਂ ਨੂੰ ਤਾਂ ਲੋਕ ਕਹਿੰਦੇ ਵੀ ਘਰੇ ਰੱਖਣਾ, ਕਈ ਕਈ ਸੋਚ ਆ ਕਿਤੇ ਵੀ ਅੰਦਰ ਰੱਖੋ, ਜ਼ਮਾਨਾ ਖਰਾਬ ਹੈ, ਬ- ਬਹੁਤ ਸਾਰੀਆਂ ਗੱਲਾਂ ਹੈ। ਤੇ ਤੁਸੀਂ ਆਪਣੀ ਧੀ ਨੂੰ ਉੱਥੇ ਲੈ ਕੇ ਗਏ ਹੋ ਜਿੱਥੇ ਆਪ ਵੀ ਨਹੀਂ ਬੰਦਾ ਜਾਣ ਦਾ ਸੋਚਦਾ।
ਅੱਜ ਕੱਲ੍ਹ ਇਹ ਚੀਜ਼ਾਂ ਪੁਰਾਣੀਆਂ ਹੋ ਚੁੱਕੀਆਂ ਸਾਰੀਆਂ। ਧੀਆਂ ਪੁੱਤ ਇੱਕ ਚੀਜ਼ ਹੈ ਤੇ ਮੇਰੀ ਓਨਲੀ ਡੋਟਰ ਹੈ, ਇਕੱਲੀ ਕੁੜੀ ਹੈ, ਇਹੀ ਮੇਰਾ ਪੁੱਤ ਹੈ, ਇਹੀ ਮੇਰੀ ਧੀ ਹੈ, ਇਹੀ ਮੇਰੇ ਮਾਂ ਪਿਓ ਅੱਗੇ ਵਾਸਤੇ, ਤੇ ਸਭ ਕੁਝ ਇਹੀ ਹੈ। ਤੇ ਇਹ ਮਿੱਥ ਸੀਗਾ, ਪੁਰਾਣੇ ਹੋ ਚੁੱਕੇ ਆ। ਅੱਜ ਕੱਲ੍ਹ ਦੀ ਯੂਥ ਪੀੜ੍ਹੀ ਹੈ, ਸਭ ਕੁਝ ਹੈ, ਉਹਨਾਂ ਵਾਸਤੇ ਧੀਆਂ ਹੀ ਸਭ ਕੁਝ ਹੈ।
ਚੈਲੰਜਸ ਕਿੱਦਾਂ ਦੇ ਆਏ? ਬੱਚੇ ਨਾਲ ਜਦੋਂ ਆਪਾਂ ਹੁੰਦੇ ਆ ਤਾਂ ਬੰਦਾ ਆਪਣੀ ਤਾਂ ਕਈ ਵਾਰੀ ਝੱਲ ਜਾਂਦਾ ਮਾੜਾ ਮੋਟਾ, ਜਦੋਂ ਬੱਚੇ ਨੂੰ ਤਕਲੀਫ ਹੁੰਦੀ ਫਿਰ ਬੰਦੇ ਨੂੰ ਅੰਦਰੋਂ।
ਹਾਂ, ਬੱਚੇ ਦੇ ਨਾਲ ਜੋ ਚੈਲੰਜਸ ਹੈਗੇ ਉਹ ਹੈ ਕਿ it is tough job, ਮਤਲਬ ਇਹ ਸੌਖਾ ਕੰਮ ਨਹੀਂ ਸੀਗਾ ਉੱਥੇ ਜਾ ਕੇ ਕਿ ਤੁਸੀਂ ਜਾਏ ਤੇ ਹੱਥ ਜਾ ਕੇ ਪਿਕਨਿਕ ਮਨਾ ਕੇ ਆ ਗਏ। ਉਹ ਉੱਦਾਂ ਦਾ ਟਰੈਕ ਨਹੀਂ ਸੀਗਾ, ਉਹ ਡੇਲੀ ਟਰੈਕ ਸੀ। ਤੁਹਾਨੂੰ ਸਾਹਮਣੇ ਤੁਹਾਡੇ ਚਾਰ ਸੌ ਮੀਟਰ ਉੱਚਾ ਪਹਾੜ ਦਿਸਦਾ ਪਿਆ ਤੇ ਤੁਹਾਡੇ 'ਚ ਜਾਨ ਨਹੀਂ ਹੈ।
ਕਈ ਵਾਰੀ ਬੰਦਾ ਇਹ ਵੀ ਕਹਿੰਦਾ ਵੀ ਰੱਬਾ ਇਸ ਵਾਰ ਚੜਾ ਦੇ, ਅਗਲੀ ਵਾਰ ਤੇ ਨਹੀਂ ਆਉਂਦੇ।
ਨਹੀਂ, ਐਸਾ ਨਹੀਂ ਹੈ, ਉੱਥੇ ਰੱਬ ਨਹੀਂ ਯਾਦ ਆਉਂਦਾ।
ਸਾਰੇ ਰੱਬ ਪਿੱਛੇ ਰਹਿ ਜਾਂਦੇ ਉੱਥੇ। ਉੱਥੇ ਜਿਹੜੇ ਤੁਹਾਡੇ ਨਾਲ ਹੈ, ਉਹੀ ਤੁਹਾਡਾ ਸੰਸਾਰ ਆ, ਉਹੀ ਤੁਹਾਡਾ ਰੱਬ ਹੈ, ਉਹਦੇ ਨਾਲ ਤੁਹਾਨੂੰ ਮੋਟੀਵੇਸ਼ਨ ਮਿਲਦਾ। ਇਹ ਤੁਹਾਡੀ ਜੇ ਟੀਮ ਵਰਕ ਹੈ ਨਾ, ਟੀਮ ਵਰਕ ਦੇ ਨਾਲ ਹੌਸਲਾ ਹੈ ਵੀ ਠੀਕ ਹੈ, ਇੱਕ ਬਜ਼ੁਰਗ ਵੀ ਚੱਲਾ ਜਾਂਦਾ ਤਾਂ ਮੈਂ ਵੀ ਚੱਲ ਸਕਦਾ, ਪਰ ਮੈਂ ਬਜ਼ੁਰਗ ਨੂੰ ਵੀ ਚੜਾਉਣਾ। ਉਹ 'ਤੇ ਤੁਸੀਂ ਸਾਰਾ ਜਦੋਂ ਕਲਸਟਰ ਐਜ਼ ਟੀਮ ਵਰਕ ਜਾਂਦੇ ਹੋ ਨਾ, ਉਹ ਤੁਹਾਡੇ 'ਚ ਐਨਰਜੀ ਦਿੰਦਾ ਵੀ ਠੀਕ ਹੈ, ਮੈਂ ਮੈਂ ਨਹੀਂ ਥੱਕਦਾ ਪਿਆ, ਮੈਂ ਬਾਕੀਆਂ ਨੂੰ ਚਲਾਉਣਾ। ਤੁਹਾਡੇ ਦਿਮਾਗ 'ਚ ਇਹ ਹੁੰਦਾ ਵੀ ਠੀਕ ਹੈ, ਸਾਰੀ ਟੀਮ ਚੱਲਦੀ ਰਵੇ, ਉਹਦੇ 'ਚ ਤੁਸੀਂ ਆਪ ਥੱਕਦੇ ਪਏ ਹੋ। ਜਿਵੇਂ ਇੱਕ ਪਰਿਵਾਰ ਦਾ ਮੁੱਖ ਆ, ਉਹਨੂੰ ਆਪਦੀ ਸਟਰੈਂਥ, ਆਪਦੀ ਸਟਰਗਲ ਨਹੀਂ ਪਤਾ ਲੱਗਦੀ ਪਈ, ਬਸ ਉਹਨੇ ਪਰਿਵਾਰ ਚਲਾਉਣਾ, ਬੱਚੇ ਪਾਲਣੇ ਆ, ਉਹਨੂੰ ਉਹ ਉਹ ਫੀਲ ਹੁੰਦੀ ਹੈ।
ਇਹਦੇ ਨਾਲ ਮਤਲਬ ਜਿਹੜੀ ਟੀਮ ਵਰਕ ਦੀ ਭਾਵਨਾ ਵੀ ਮਜ਼ਬੂਤ ਹੁੰਦੀ ਤੇ ਪਰਿਵਾਰ ਚਲਾਉਣ ਦਾ, ਮਿਲ ਕੇ ਰਹਿਣਾ ਕਿੱਦਾਂ, ਜ਼ਿੰਦਗੀ ਜਿਉਣੀ ਕਿੱਦਾਂ, ਇਹ ਵੀ।
ਇਹ ਬਿਲਕੁਲ ਟੀਮ ਵਰਕ ਸਿਖਾਉਂਦਾ ਸਾਨੂੰ, ਸਾਨੂੰ ਇੱਕ ਇੰਟਰਕਨੈਕਸ਼ਨ ਸਿਖਾਉਂਦਾ ਪਿਆ, ਬਾਕੀ ਟੀਮ ਨਾਲ ਕਿਵੇਂ ਰਹਿਣਾ, ਉਹਦੀ ਫੀਲਿੰਗਸ ਕਿਵੇਂ। ਉਹ ਤੇ ਕੋਈ ਬੋਲ ਨਹੀਂ ਰਿਹਾ, ਬਟ ਤੁਸੀਂ ਉਹਦੀ ਫੀਲਿੰਗ ਸਮਝਣੀ ਹੈ। ਤੇ ਸਾਨੂੰ ਤੁਹਾਨੂੰ ਇੱਕ ਕੋਹੈਸਿਵਨੈਸ ਲੈ ਕੇ ਆਉਂਦੀ ਹੈ ਟੀਮ ਦੇ ਵਿੱਚ, ਤੁਹਾਡੀ ਸੁਸਾਇਟੀ ਦੇ ਵਿੱਚ, ਇਵਨ ਪਰਿਵਾਰ 'ਚ ਸਾਨੂੰ ਜੀਣਾ ਸਿਖਾਉਂਦੇ ਪਏ। ਬੱਚੇ ਆ ਛੋਟੇ, ਇਹ ਗਏ ਆ, ਇਹਨਾਂ ਨੂੰ ਨਹੀਂ ਪਤਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਬਟ ਸਟਿਲ ਇਹਨਾਂ ਨੂੰ ਵੀ ਪਤਾ ਹੈ ਕਿ ਮੇਰੇ ਦਾਦਾ ਜੀ ਦੀ ਏਜ ਦਾ ਬੰਦਾ, ਉਹਦਾ ਧਿਆਨ ਕਿਵੇਂ ਰੱਖਣਾ, ਉਹਨੂੰ ਪਾਣੀ ਪੁੱਛਣਾ ਹੁਣ ਮੈਂ, ਤੇ she is do suppose to do this type of work.
ਕਾਫੀ ਕੁਝ ਸਿੱਖਣ ਨੂੰ ਮਿਲਿਆ। ਮਤਲਬ ਮੈਨੂੰ ਪਤਾ ਲੱਗਿਆ ਵੀ ਕਿਸੇ ਨੂੰ ਸਾਹ ਦੀ ਸਮੱਸਿਆ ਵੀ ਸੀ, ਕਿਹਨੂੰ ਸੀ ਪਹਿਲਾਂ ਚੱਲਦੀ ਵੀ, ਫਿਰ ਵੀ?
ਓਲਡ ਏਜ ਪਰਸਨ ਹੈ, ਸੱਤਰ ਇਅਰਸ ਓਲਡ ਹੈ, ਤੇ ਉਹਨਾਂ ਨੂੰ ਥੋੜਾ ਐਸਥਮੈਟਿਕ ਪ੍ਰੋਬਲਮ ਸੀ। ਬਟ ਮੈਂ ਤੁਹਾਨੂੰ ਕਹੀ ਜਾਣਾ ਨਾ, ਇੱਕ ਫਿਜ਼ੀਕਲ ਅਸਥਮੈਟਿਕ ਹੈ, ਲੱਤਾਂ ਟੁੱਟੀਆਂ, ਕੋਈ ਫਰਕ ਨਹੀਂ ਪੈਂਦਾ ਜਦ ਤੱਕ ਤੁਹਾਡੇ ਦਿਮਾਗ ਦੇ ਮੈਂਟਲ ਐਬਿਲਿਟੀ ਹੈ।
ਸਾਰੇ ਸਟੇਬਲ ਹੋ ਗਏ। ਟਾਈਮ ਲਈ ਆਉਂਦੀਆਂ ਸਾਰੀਆਂ ਪ੍ਰੋਬਲਮਾਂ ਆਕਸੀਜਨ ਦੀ ਵੀ ਆਂਦੀ ਹੈ, ਪਰ ਉਹ ਸਾਰੀ ਇਨੀ ਵਰਕ ਹੀ ਇੰਨਾ ਕੀਤਾ ਹੋਇਆ ਸੀ ਸਾਰਿਆਂ ਦੀ, ਉਹ ਦੋ ਦੋ ਚਾਰ ਚਾਰ ਘੰਟੇ ਬਾਅਦ ਸਟੇਬਲ ਆ ਗਈ ਹੈ ਤੇ with the blessing of Gods.
ਜੀ, ਅੱਗੇ ਤੇ ਹੁਣ ਕੀ ਪਲਾਨ ਹੈ ਜੀ? ਇਹ ਕਹਿੰਦੇ ਵੀ ਕੋਚ ਸਾਹਿਬ ਸਾਨੂੰ ਬਸ ਦੱਸੀ ਜਾਂਦੇ, ਉਹਨਾਂ ਨੇ ਸੋਚਿਆ ਹੁੰਦਾ ਕੁਝ, ਜੋ ਕਹਿ ਦਿੰਦੇ ਫਿਰ ਅਸੀਂ ਤਾਂ ਚੜ ਜਾਂਦੇ ਚੜਾਈਆਂ।
ਅੱਗੇ ਤੋਂ ਇਹ ਹੈ ਕਿ ਜਿਹੜੇ ਬੱਚੇ ਨੇ ਸਾਡੇ, ਮੈਨੂੰ ਹੋਪ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਐਵਰੈਸਟ ਤੇ ਜਾ ਐਵਰੈਸਟ ਤੇ ਜਾਣਗੇ ਸਾਡੀ ਜਿਹੜੀ ਟੌਪ ਤੇ ਜਾਣਗੇ, ਮੈਨੂੰ ਸ਼ੋਰਟੀ ਹੈ।
ਜੀ, ਤੇ ਜਾਊਗੇ ਜੀ।
ਜਿਹੜੇ ਸਾਡੇ ਬੱਚੇ ਗਏ ਨੇ ਤੇ ਇਹਨਾਂ ਤੋਂ ਪ੍ਰੇਰਿਤ ਹੋ ਕੇ ਕੁਝ ਸਾਡੇ ਜਿਹੜੇ ਮੈਂਬਰਸ ਨੇ, ਤੁਸੀਂ ਚਾਰ ਪੰਜ ਸਾਲ ਦੇ ਵਿੱਚ ਵਿੱਚ ਇਹ ਚੀਜ਼ ਮੇਰੇ ਵਰਡ ਯਾਦ ਰੱਖਿਓ ਕਿ ਜਿੱਦਣ ropar ਵਾਲੇ ਐਵਰੈਸਟ ਤੇ ਵੀ ਜਾ ਕੇ ਆਣਗੇ। So I will wait for that moments and day. ਤੇ ਉਹ ਇਹ ਤੁਹਾਡੇ ਪਿੱਛੇ ਖੜੇ ਨੇ, ਦੋ ਤਿੰਨ ਤਾਂ ਸਾਡੇ ਬੱਚੇ ਨੇ, ਤੇ ਮੈਂ ਸਾਰਿਆਂ ਲਈ ਦੁਆ ਕਰਦਾ ਕਿ ਤੂੰ ਇੰਨੀ ਇੱਕ ਹਿੰਮਤ ਲੈ ਕੇ ਇਸ ਐਕਸਪੀਰੀਅੰਸ ਤੋਂ ਕਿ ਇਹ ਮਾਊਂਟ ਐਵਰੈਸਟ ਨੂੰ ਜ਼ਰੂਰ ਸਰ ਕਰਨਗੇ, ਜਿੱਦਾਂ ਅਸੀਂ ਬੇਸ ਕੈਂਪ ਨੂੰ ਕੀਤਾ ਤੇ ਕਾਲਾ ਪੀਕ ਕੀਤਾ। ਤੇ ਮੇਰੀ ਵਿਸ਼ ਹੈ, ਮੇਰਾ ਡ੍ਰੀਮ ਹੈ ਤੇ ਮੈਨੂੰ ਪੂਰਾ ਇਹਦੇ ਉੱਤੇ ਵਿਸ਼ਵਾਸ ਹੈ ਕਿ ropar ਵਾਲੇ ਮਾਊਂਟ ਐਵਰੈਸਟ ਤੇ ਤੇ ਚਾਰ ਜਾਂ ਪੰਜ ਸਾਲ ਦੇ ਵਿੱਚ ਜ਼ਰੂਰ ਜਾਣਗੇ ਜੀ।
ਭਾਜੀ, ਤੁਸੀਂ ਕਿਵੇਂ ਦੇਖਦੇ ਹੋ? ਇਸ ਪਾਸੇ ਆ ਜਾਓ ਵੀ ਤੇਗਵੀਰ ਨੇ ਵੀ ਇੱਕ ਜਿਹੜਾ ਹੈਗਾ ਮਾਣ ਵਧਾਇਆ ropar ਦਾ, ਸੱਤ ਸਾਲ ਦੀ ਉਮਰ ਦੇ ਵਿੱਚ ਜਾ ਕੇ ਇਹ ਸਰ ਕਰੀ ਤੇ ਏਸ਼ੀਆ ਦਾ ਯੰਗੈਸਟ ਜਿਹੜਾ ਹੈਗਾ ਉਹ ਬਣਿਆ ਮਾਊਂਟੇਨੀਅਰ। ਤੇ ਹੁਣ ਅੱਗੇ ਤੁਹਾਡੇ ਕੀ ਪਲਾਨ ਆ, ਬੱਚੇ ਦੇ ਕੀ ਪਲਾਨ ਆ, ਜਾਂ ਇਹ ਸਾਰਿਆਂ ਨੂੰ ਕਿੱਦਾਂ ਦੇਖਦੇ ਹੋ, ਇੱਕ ਨਵੀਂ ਜਿਹੜੀ ਚਾਲ ਬਣ ਗਈ?
ਨਹੀਂ, ਸਭ ਤੋਂ ਵੱਡਾ ਤਾਂ ਇਹ ਆ ਕਿ ਇਹ ਸਾਡਾ ਇੱਕ ਪਰਿਵਾਰ ਬਣ ਗਿਆ, ਜਿਹੜਾ ropar ਦੇ ਵਿੱਚ ਇੱਕ ਕਲਚਰ ਇੰਬਾਈਬ ਹੋ ਗਿਆ ਮਾਊਂਟੇਨਰਿੰਗ ਦਾ। ਸਾਡਾ ਛੋਟਾ ਜਿਹਾ ਸ਼ਹਿਰ ਆ, ਦੁਨੀਆ ਦੇ ਨਕਸ਼ੇ ਦੇ ਉੱਤੇ ਸਾਨਵੀ ਸੂਦ, ਤੇਗਵੀਰ ਦੇ ਮਤਲਬ ਪੈੜਾਂ ਪਈਆਂ ਆ। ਇਹ ਸਾਡੇ ropar ਸ਼ਹਿਰ ਦੇ ਲਈ ਬਹੁਤ ਮਾਣ ਵਾਲੀ ਗੱਲ ਆ। ਤੇ ਇੰਨੇ ਛੋਟੇ ਜਿਹੇ ਸ਼ਹਿਰ ਦਾ ਦੁਨੀਆ ਦੇ ਪੱਧਰ ਦੇ ਨਕਸ਼ੇ ਦੇ ਉੱਤੇ ਆ ਜਾਣਾ, ਤੇ ਦੂਜਾ ਇੱਥੋਂ ਚੌਦਾਂ, ਜਿੱਦਾਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਤੁਸੀਂ ਕਿਤੇ ਵੀ ਗੂਗਲ ਕਰਕੇ ਦੇਖੋ, ਤੁਹਾਨੂੰ ਕਿਸੇ ਇੱਕ ਸ਼ਹਿਰ ਦੇ ਵਿੱਚੋਂ ਚੌਦਾਂ ਜਣੇ ਕਦੇ ਨਹੀਂ ਦਿਸਣਗੇ ਜਿਹੜੇ ਇਕੱਠੇ ਮਾਊਂਟ ਐਵਰੈਸਟ ਬੇਸ ਕੈਂਪ ਤੱਕ ਗਏ ਹੋਣ।
ਇਹ ਰਿਕਾਰਡ ਸਥਾਪਿਤ ਕਰਤਾ ਜੀ।
ਇਹ ਰਿਕਾਰਡ ਬਹੁਤ ਵੱਡਾ ਆ, ਇਹ ਵਰਲਡ ਲੈਵਲ ਦਾ ਰਿਕਾਰਡ ਆ ਜੇ ਆਪਾਂ ਇਹਨੂੰ ਉਹਦੇ ਵਿੱਚ ਆਈਡੈਂਟੀਫਾਈ ਕਰਕੇ ਲੈ ਕੇ ਚੱਲੀਏ। ਸੋ ਚੌਦਾਂ ਜਣਿਆਂ ਦੇ ਵਿੱਚ ਵੀ ਜਿਹੜੀ ਏਜ ਕੰਪੋਜੀਸ਼ਨ ਆ, ਜਾਂ ਤਾਂ ਹੋਵੇ ਕਿ ਸਾਰੇ ਬਰਾਬਰ ਜਿਹੇ ਆ, ਨੌਂ ਸਾਲ ਦੀ ਬੱਚੀ ਹੈ, ਦੂਜੇ ਐਂਡ ਦੇ ਉੱਤੇ ਸੱਤਰ ਸਾਲ ਦੇ ਬਜ਼ੁਰਗ ਨੇ। ਸੋ ਨੌਂ ਤੋਂ ਲੈ ਕੇ ਸੱਤਰ ਸਾਲ ਦੀ ਏਜ ਕੰਪੋਜੀਸ਼ਨ ਦੇ ਵਿੱਚ ਇਕੱਠੇ ਜਾਣਾ, ਇੱਕ ਕੋਆਰਡੀਨੇਸ਼ਨ 'ਚ ਜਾਣਾ, ਇੱਕ ਦੂਜੇ ਦਾ ਧਿਆਨ ਰੱਖਣਾ ਤੇ ਇੱਕ ਪਰਿਵਾਰ ਵਾਂਗੂ ਉੱਥੇ ਤੁਰਨਾ, ਕੋਈ ਕਾਹਲ ਨਹੀਂ, ਕੋਈ ਜਿੱਤ ਨਹੀਂ, ਕੋਈ ਹਾਰ ਨਹੀਂ, ਸਭ ਕੁਝ ਸਾਂਝਾ ਤੇ ਇਕੱਠੇ ਹੀ ਉੱਥੇ ਪਹੁੰਚਣਾ, ਇਹ ਬਹੁਤ ਵੱਡੀ ਚੀਜ਼ ਆ। ਇਹ ਤੁਹਾਡੀ ਇੱਕ ਸਮਾਜਿਕ, ਉਹਨੂੰ ਕਹਿ ਲਓ, ਤਾਣੇ ਬਾਣੇ ਨੂੰ ਵੀ ਮਜ਼ਬੂਤ ਕਰਦੀ ਹੈ, ਤੁਹਾਡੀ ਗਰੁੱਪ ਦੀ ਕੋਆਰਡੀਨੇਸ਼ਨ ਵੀ ਇਨਕਰੀਜ਼ ਕਰਦੀ, ਤੁਹਾਡਾ ਆਪਸੀ ਪਿਆਰ, ਵਿਸ਼ਵਾਸ, ਪ੍ਰੇਮ, ਸਾਰਾ ਕੁਝ ਇਸ ਉਹਦੇ ਵਿੱਚੋਂ।
ਸ਼ੁੱਧ ਮਨ ਦੇ ਨਾਲ ਜਾਣਾ ਪੈਂਦਾ, ਮਤਲਬ ਕੋਈ ਈਰਖਾ ਨਹੀਂ, ਕੋਈ ਕੁਛ ਨਹੀਂ, ਸਿਰਫ ਪ੍ਰੇਮ ਪਿਆਰ ਤੇ ਪਰਿਵਾਰਕ ਮਾਹੌਲ।
ਅਸਲ ਦੇ ਵਿੱਚ ਤੁਸੀਂ ਜਾਓ ਜਿੱਦਾਂ ਮਰਜ਼ੀ, ਉੱਥੇ ਜਾ ਕੇ ਸਭ ਕੁਝ ਪਿਉਰੀਫਾਈ ਹੋ ਜਾਂਦਾ। ਉਹ ਮਾਹੌਲ ਹੀ ਇਦਾਂ ਦਾ ਹੁੰਦਾ ਆ, ਉਹ ਲੈਵਲ ਆਫ ਡਿਫੀਕਲਟੀ ਇਦਾਂ ਦੀ ਆ ਕਿ ਉੱਥੇ ਕੋਈ ਕਾਹਲ, ਕੋਈ ਚਲਾਕੀਆਂ, ਕੋਈ ਕਿਸੇ ਦੇ ਮਨ ਦੇ ਵਲਵਲੇ, ਉਹ ਸਾਰਾ ਕੁਝ ਪਿੱਛੇ ਰਹਿ ਜਾਂਦਾ। ਉੱਥੇ ਤੁਸੀਂ ਇੱਕ ਸਟਰੋਂਗ ਯੂਨਿਟ ਵਾਂਗੂ ਕੰਮ ਕਰਦੇ ਹੋ, ਕਿਉਂਕਿ ਤੁਹਾਡੀ ਇਕੱਲਿਆਂ ਦੇ ਤੁਰਨ ਦੇ ਨਾਲ ਕੋਈ ਉੱਥੇ ਫਾਇਦਾ ਨਹੀਂ। ਤੁਹਾਡੀ ਗਰੁੱਪ ਦੀ ਜਿਹੜੀ ਸਫਲਤਾ ਹੈ, ਉਹ ਇਸ ਚੀਜ਼ ਤੇ ਨਿਰਭਰ ਕਰਦੀ ਹੈ ਕਿ ਤੁਸੀਂ ਐਜ਼ ਅ ਗਰੁੱਪ ਕਿੱਦਾਂ ਬਿਹੇਵ ਕਰਦੇ ਹੋ। ਤੇ ਇਹ ਜਿਹੜੀ ਤੁਹਾਡੇ ਵਿੱਚ ਕੁਆਲਿਟੀ ਆਉਂਦੀ ਹੈ, ਮਾਊਂਟੇਨਰਿੰਗ ਤੁਹਾਨੂੰ ਇਹ ਕੁਆਲਿਟੀ ਦਿੰਦੀ ਹੈ, ਸਬਰ ਵੀ ਦਿੰਦੀ ਹੈ, ਪੇਸ਼ੈਂਸ ਵੀ ਦਿੰਦੀ ਹੈ, ਕੋਆਰਡੀਨੇਸ਼ਨ ਦੀ ਭਾਵਨਾ ਤੁਹਾਡੇ ਵਿੱਚ ਆਉਂਦੀ ਹੈ, ਇੱਕ ਦੂਜੇ ਦੀ ਮਦਦ ਕਰਨ ਦੀ ਭਾਵਨਾ ਆਉਂਦੀ ਹੈ। ਤੇ ropar ਦੇ ਲਈ ਤਾਂ ਮੈਂ ਸੋਚਦਾ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡੇ ਛੋਟੇ ਜਿਹੇ ਸ਼ਹਿਰ ਦੇ ਵਿੱਚ ਇਹ ਕਲਚਰ ਡਿਵੈਲਪ ਹੋ ਰਿਹਾ ਹੈ।
ਬਿਲਕੁਲ, ਲੋਕ ਤਾਂ
ਇਹ ਲੇਡੀਜ਼ ਲਈ they are very great. ਮੈਂ ਇਹ ਵੀ ਕਹਾਂਗਾ ਕਿ ਇਹ ਬਹੁਤ ਵੱਡਾ ਇੱਕ ਇਹ ਵੀ ਇੱਕ ਰਿਕਾਰਡ ਹੋਏਗਾ ਕਿ ਸਾਡੀਆਂ ਜਿਹੜੀਆਂ ropar ਦੀਆਂ ਸੱਤ ਫੀਮੇਲ ਲੇਡੀਜ਼ ਜਿਹੜੀਆਂ ਨੇ, ਉਹ ਬਰਾਬਰ ਦੀ ਸਾਡੀ ਰੇਸ਼ੋ ਸੀਗੀ, ਤੇ ਇਹਨਾਂ ਨੂੰ ਵੀ ਬਹੁਤ ਵੱਡਾ ਇੱਕ ਰੁਤਬਾ ਮਿਲਣਾ ਚਾਹੀਦਾ। ਤੇ ਉਹ ਲੇਡੀਜ਼ ਦੇ ਲਈ ਬੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਘਰ ਦੀਆਂ, ਹੋਰ ਸਾਰੀਆਂ, ਤੇ ਪ੍ਰੈਸ਼ਰ ਵੀ ਹੁੰਦੇ ਨੇ ਤੇ ਫਿਟਨੈਸ ਚੈਲੰਜ ਵੀ ਹੁੰਦੇ ਨੇ, ਤੇ ਇਨੀ ਇੱਕ ਬਹੁਤ ਵੱਡਾ ਜਿਹੜਾ ਇਹ ਮੈਂ ਕਹਿੰਦਾ ਅਚੀਵਮੈਂਟਸ ਹੈ ਲੇਡੀਜ਼ ਦੀ, ਠੀਕ ਹੈ। ਇਹਨਾਂ ਤੇ ਬਹੁਤ ਸਮਾਜਿਕ ਤੌਰ ਤੇ ਹੋਰ ਵੱਡੇ ਪ੍ਰੈਸ਼ਰ ਹੁੰਦੇ ਨੇ ਤੇ ਇਹ ਵੀ ਇੱਕ ਮੇਰੇ ਹਿਸਾਬ ਨਾਲ ਰਿਕਾਰਡ ਹੈ। ਸੱਤ ਲੇਡੀਜ਼ ਆ ਜਿਹੜੀਆਂ ਸਾਡੀਆਂ ropar ਦੀਆਂ ਗਈਆਂ, they are very ਮਹਾਨ, ਤੇ ਉਹਨਾਂ ਦੇ ਵਿੱਚ ਇਹ ਵੀ ਕ੍ਰਾਂਤੀਕਾਰੀ ਜਾਂ ਰੈਵੋਲੂਸ਼ਨਰੀ ਦੇ ਵਿੱਚ ਇਹਨਾਂ ਨੂੰ ਕਾਊਂਟ ਕਰ।
ਅੱਜ ਅੱਜ ਦੇ ਸਮੇਂ 'ਚ ਬਾਈ ਜੀ ਲੋਕ ਸਮਝਦੇ ਵੀ ਪੈਸਾ ਕਮਾਇਆ ਤਾਂ ਸਭ ਤੋਂ ਵੱਡੀ ਗੱਲ ਹੋ ਗਈ, ਵੀ ਪੈਸਾ ਹੀ ਸਾਰੀ ਵੱਡੀ ਚੀਜ਼ ਆ ਸਭ ਤੋਂ, ਉਹਨੂੰ ਹੀ ਸਮਝਿਆ ਜਾਂਦਾ। ਹੁਣ ਤੁਸੀਂ ਉੱਥੇ ਜਾ ਕੇ ਆਉਂਦੇ ਹੋ ਤਾਂ ਪ੍ਰਾਪਤੀ ਕੀ ਸਮਝਦੇ ਹੋ? ਲੋਕ ਤਾਂ ਇਹ ਸਵਾਲ ਪੁੱਛਦੇ ਨੇ ਵੀ ਮਿਲਿਆ ਕੀ? ਐਵੇਂ ਕਈ ਇਹ ਵੀ ਕਹਿੰਦੇ ਹਨ ਵੀ ਚੜ੍ਹੇ ਰਹਿੰਦੇ ਪਹਾੜਾਂ ਦੇ ਉੱਤੇ, ਖੱਟਦੇ ਕੀ ਆ? ਕੀ ਖੱਟਦੇ ਹੋ ਬਾਈ?
ਮੈਨੂੰ ਲੱਗਦਾ ਜ਼ਿੰਦਗੀ ਦੀ ਸਭ ਤੋਂ ਵੱਡੀ ਪੂੰਜੀ ਹੈ ਜਿਹੜੀ, ਉਹ ਪੈਸਾ ਕਮਾਉਣਾ ਨਹੀਂ ਹੁੰਦਾ, ਉਹ ਪੈਸੇ ਦੀ ਵਰਤੋਂ ਕਿਵੇਂ ਕਰਦੇ ਹੋ ਤੇ ਉਹਦੇ ਵਿੱਚੋਂ ਜਿਹੜੇ ਨਾਨ ਮੋਨੀਟਰੀ ਬੈਨੀਫਿਟਸ ਆ, ਤੁਸੀਂ ਉਹਨੂੰ ਦੇਖਦੇ ਕਿਵੇਂ ਹੋ। ਤੁਹਾਡੇ ਲਈ ਸਭ ਤੋਂ ਜ਼ਰੂਰੀ ਕੀ ਹੈ? ਆਪਾਂ ਹਰ ਚੀਜ਼ ਨੂੰ ਜੇ ਤੋਲੀਏ ਕਿ ਮਿਲਿਆ ਕੀ, ਮਿਲਿਆ ਪਰਿਵਾਰ। ਪਰ ਪਰਿਵਾਰ ਤੋਂ ਬਾਅਦ ਜਿਹੜਾ ਪਰਿਵਾਰ ਮਿਲਦਾ ਤੁਹਾਨੂੰ, ਉਹ ਤੁਹਾਡਾ ਪਿਆਰ, ਇੱਕ ਦੂਜੇ ਤੇ ਯਕੀਨ, ਵਿਸ਼ਵਾਸ, ਇੱਕ ਦੂਜੇ ਦੀ ਰਿਸਪੈਕਟ। ਜਿਵੇਂ ਕੋਚ ਸਾਹਿਬ ਨੇ ਕਿਹਾ, ਤੁਹਾਨੂੰ ਜੇ ਸਿੱਖਣ ਨੂੰ ਇਹਦੇ ਵਿੱਚੋਂ ਲੱਭਣਾ ਤਾਂ ਕੁੱਲ ਦੁਨੀਆ ਦੇ ਲਈ ਇਹ ਹੈ ਕਿ ਸਾਡੇ ਚੌਦਾਂ ਜਣਿਆਂ ਚੋਂ ਸੱਤ ਲੇਡੀਜ਼ ਸੀ, ਸੱਤ ਜੈਂਟਸ ਸੀ। ਸੇ ਸੱਤ ਲੇਡੀਜ਼ ਵੀ ਕੋਈ ਉਹ ਨਹੀਂ ਜਿਹੜੇ ਕੋਈ ਵਿਹਲੇ ਬੈਠੇ ਆ, ਇਹਨਾਂ ਵਿੱਚੋਂ ਵਰਕਿੰਗ ਲੇਡੀਜ਼ ਵੀ ਹੈ, ਇਹਨਾਂ ਵਿੱਚੋਂ ਹੋਮ ਮੇਕਰਸ ਵੀ ਹੈ। ਚਾਰ ਤਾਂ ਸਾਡੀਆਂ ਵਰਕਿੰਗ ਲੇਡੀਜ਼ ਸੀ ਇਹਨਾਂ ਦੇ ਵਿੱਚੋਂ ਜਿਹੜੀਆਂ ਗਵਰਨਮੈਂਟ ਜੌਬ ਦੇ ਵਿੱਚ ਨੇ। ਸੋ ਤੁਸੀਂ ਇਹ ਸੋਚੋ ਕਿ ਇਸ ਏਜ ਦੇ ਵਿੱਚ, ਫਿਫਟੀਜ਼ ਦੇ ਵਿੱਚ, ਸਿਕਸਟੀਜ਼ ਦੇ ਵਿੱਚ ਵਰਕਿੰਗ ਲੇਡੀਜ਼ ਪਹਿਲਾਂ ਆਪਣੇ ਆਪ ਨੂੰ ਉਸ ਪੈਂਡੇ ਦੇ ਲਈ ਤਿਆਰ ਕਰਦੀਆਂ। ਛੇ ਤੋਂ ਅੱਠ ਮਹੀਨੇ, ਸਾਲ ਖੰਡ ਉਹਨਾਂ ਨੇ ਆਪਣੇ ਸਰੀਰ ਨੂੰ, ਆਪਣੇ ਮਨ ਨੂੰ ਉਹਦੇ ਲਈ ਤਿਆਰ ਕੀਤਾ। ਅੱਜ ਦੇ ਟਾਈਮ 'ਚ ਤੁਸੀਂ ਘਰ ਛੱਡ ਕੇ ਚਾਰ ਦਿਨਾਂ ਦੇ ਲਈ ਜਾਣਾ ਹੋਵੇ ਨਾ, ਉਹ ਤੁਹਾਡੇ ਲਈ ਬਹੁਤ ਵੱਡੀ ਸਮੱਸਿਆ ਹੁੰਦੀ, ਪੈਕਿੰਗ ਕਰਨੀ, ਪਰਿਵਾਰ ਨੂੰ ਸਾਂਭਣਾ ਕਿਵੇਂ ਆ, ਕਿਵੇਂ ਕਰਨਾ। ਤੇ ਇਹਨਾਂ ਨੇ ਪਹਿਲਾਂ ਆਪਣੇ ਸਰੀਰ ਤੇ ਮਨ ਉਸ ਹਿਸਾਬ ਨਾਲ ਸੋਧੇ, ਉਹਦੀ ਤਿਆਰੀ ਕੀਤੀ, ਫਿਰ ਇਹ ਚੌਦਾਂ ਦਿਨਾਂ ਲਈ ਗਏ ਉੱਥੇ ਤੇ ਉਹ ਪੈਂਡੇ ਨੂੰ ਸਰ ਕਰਕੇ ਵਾਪਸ ਆਉਣਾ। ਜੇ ਇਹਦੇ ਵਿੱਚੋਂ ਤੁਸੀਂ ਇਹ ਸੋਚੋ ਕਿ ਖੱਟਿਆ ਕੀ, ਬਹੁਤ ਕੁਝ ਖੱਟਿਆ।
ਹਾਂਜੀ ਕੋਚ ਸਾਹਿਬ
ਖੱਟਿਆ ਇਹ ਹੈ, there are two aims of the life. First ਹੈ ਟੂ ਗੈਟ the money, ਉਹ 'ਚ ਬਿਜ਼ਨਸ ਆ ਗਿਆ ਤੁਹਾਡਾ, ਵਪਾਰ ਆ ਗਿਆ, ਜੋਬ ਆ ਗਈ।
ਜੀ, ਜੀ,
ਸੈਕੰਡ ਹੈ to get the name and fame. ਇਹ ਹੈ ਯੂਰੋਪੀਅਨ ਦਾ ਜਿਹੜਾ ਮਿਸ਼ਨ, ਸੈਕੰਡ ਏਮ। ਇਨੀ ਜੋ ਖੱਟਿਆ, get the name and fame, ਸ਼ਹਿਰ ਦਾ, ਆਪਣਾ ਪਰਿਵਾਰ ਦਾ ਤੇ ਅਗਲੀਆਂ ਪੁਸ਼ਤਾਂ ਦਾ, ਇਹ ਖੱਟਿਆ ਜੀ।
ਬਿਲਕੁਲ ਜੀ, ਬਿਲਕੁਲ।
ਹਾਂ, ਤੇ ਮੈਂ ਹੁਣ ਕਹਾਂਗਾ ਕਿ ਦੀਪੂ ਦੇ ਨਾਲ ਤੁਸੀਂ ਤੇ ਸਿਮਰਨ ਦੇ ਨਾਲ ਵੀ ਸ਼ੇਅਰ ਕਰ।
ਸੋ ਬਹੁਤ ਸਾਰੀਆਂ ਮੁਬਾਰਕਾਂ ਜੀ ਹੂੰ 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 ਕਿਵੇਂ ਦੇਖ ਰਹੇ ਹੋ ਭਾਜੀ, ਪਰਿਵਾਰ ਤੁਹਾਡਾ ਗਿਆ, ਬੇਟਾ ਤੁਹਾਡਾ ਜੀ, ਕਿਵੇਂ ਦੇਖਦੇ ਹੋ ਵੀ ਮਤਲਬ ਔਖਾ ਹੋ ਜਾਂਦਾ ਹੈ ਆਪਣੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚੋਂ ਇਸ ਤਰ੍ਹਾਂ ਨਿਕਲਣਾ?
ਹਾਂਜੀ ਹਾਂਜੀ ਹਾਂਜੀ। ਔਖਾ ਤਾਂ ਹੋ ਜਾਂਦਾ, ਪਰ ਪੂਰੇ ਆਪਣਾ ਪਰਿਵਾਰ ਦੀ ਤਰ੍ਹਾਂ ਅਸੀਂ ਮਿਲ ਕੇ ਕੰਮ ਕਰਿਆ। ਕਿਸੇ ਦੀ ਕੋਈ ਪਰ ਮਜਬੂਰੀ ਸੀ ਉੱਥੇ, ਉਹਨੂੰ ਅਸੀਂ ਸੋਲਵ ਕਰਿਆ। ਹਰੇਕ ਤਰ੍ਹਾਂ ਦੇ ਕਾਫੀ ਮੁਸ਼ਕਲਾਂ ਆਈਆਂ, ਲੇਕਿਨ ਹੁਣ ਹਰੇਕ ਨੇ, ਸਾਰਿਆਂ ਨੇ, ਮੈਂਬਰਾਂ ਨੇ ਇੱਕ ਜਿੱਦਾਂ ਪਰਿਵਾਰ ਦੀ ਤੌਰ 'ਤੇ ਸਾਰੇ ਉਸ ਪ੍ਰੋਬਲਮ ਨੂੰ ਸੋਲਵ ਕਰਿਆ। ਇਹੀ ਜਾਣਦਾ ਪਤਾ।
ਬਿਲਕੁਲ। ਸੋ ਚੌਦਾਂ ਬੰਦੇ ਜਾਂ ਵਿੱਚੇ ਔਰਤਾਂ, ਵਿੱਚੇ ਬੰਦੇ, ਜਿਹੜੇ ਕਿ ਚੌਦਾਂ ਦਿਨ ਦੇ ਲਈ ਬੇਸ ਕੈਂਪ ਦੇ ਉੱਤੇ ਜਾ ਕੇ ਆਏ। ਸੌਖਾ ਨਹੀਂ ਹੁੰਦਾ, ਕਹਿਣਾ ਬੜਾ ਸੌਖਾ ਹੈ ਪਰ ਕਰਨਾ ਬੜਾ ਔਖਾ ਹੁੰਦਾ। ਸੋ ਇਹ ਪ੍ਰਾਪਤੀ ਜਿਹੜੀ ਹੈਗੀ ਆ, ਇਹ ਇਹਨਾਂ ਲੋਕਾਂ ਦੀ ਹੈ, ਜਿਹਨੂੰ ਦੇਖਦੇ ਹੋਏ ਆ ਬਹੁਤ ਸਾਰੇ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਤੋਂ ਮੋਟੀਵੇਸ਼ਨ ਲੈ ਕੇ ਹੋਰ ਲੋਕ ਵੀ ਜਿਹੜੇ ਹੈਗੇ ਆ, ਉਮੀਦ ਕਰਦੇ ਆ ਕਿ ਉਹ ਜਾਣਗੇ ਇਹਨਾਂ ਚੋਟੀਆਂ ਦੇ ਉੱਤੇ, ਜਿੱਥੇ ਇੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਣਗੇ, ਬਹੁਤ ਕੁਝ ਖੱਟ ਕੇ ਲਿਆਉਣਗੇ। ਉੱਥੇ ਉਹਨਾਂ ਦੇ ਜਿਹੜੇ ਦੁਨੀਆ ਦੇ ਵਿੱਚ ਰਹਿਣ ਸਹਿਣ ਦਾ ਜਿਹੜਾ ਤਰੀਕਾ, ਉਹ ਵੀ ਜ਼ਰੂਰ ਬਦਲੇਗਾ ਤੇ ਇਸ ਦੇ ਨਾਲ ਸਮਾਜ ਵੀ ਬਦਲੇਗਾ ਤੇ ਸਮਾਜ ਦੇ ਬਦਲਣੇ ਨਾਲ ਖੁਸ਼ਹਾਲੀ ਸਮਾਜ ਦੇ ਵਿੱਚ ਆ ਸਕੇਗੀ। ਗੁਰਪ੍ਰੀਤ ਸਿੰਘ ਦੇ ਨਾਲ satnam singh, punjabi lok channel.